ਇਸ ਵਾਰ punjab ਦਾ ਲੋਕ ਸਭਾ ਚੋਣਾਂ ਸਭ ਤੋਂ ਇੰਟਰਸਟਿੰਗ ਨਜ਼ਰ ਆ ਰਹੀਆਂ ਨੇ, ਕਿਉਂਕਿ ਚਾਰ ਚਾਰ ਪਾਰਟੀਆਂ 'ਚ ਮੁੱਖ ਮੁਕਾਬਲਾ ਦੇਖਣ ਨੂੰ ਮਿਲ ਰਿਹਾ ਹੈ। ਭਾਵੇਂ ਇੱਥੇ punjab 'ਚ ਇੱਕ ਫੇਜ਼ 'ਚ ਹੀ ਵੋਟਾਂ ਹੋਣੀਆਂ, ਪਰ ਇਹਨੂੰ ਆਪਾਂ ਜੇ ਦੋ ਫੇਜ਼ 'ਚ ਬਦਲ ਲਈਏ, ਕਿਉਂਕਿ ਇੱਕ ਤਾਂ ਚੋਣ ਬੜਾ ਲੰਬਾ ਹੋ ਗਿਆ ਔਰ ਉਸ ਤੋਂ ਬਾਅਦ ਕੱਲ ਔਰ ਪਰਸੋਂ ਪ੍ਰਧਾਨ ਮੰਤਰੀ ਮੋਦੀ ਨੇ ਦੋ ਰੈਲੀਆਂ ਕੀਤੀਆਂ। ਕੀ ਹੁਣ ਰੈਲੀਆਂ ਤੋਂ ਬਾਅਦ punjab ਦੀ ਸਿਆਸੀ ਹਵਾ ਬਦਲੀ ਹੈ? ਇਹ ਤਮਾਮ ਸਵਾਲਾਂ ਦੇ ਜਵਾਬ ਦੇਣ ਲਈ ਸਾਡੇ ਵਿੱਚ ਅੱਜ ਖੁਦ ਗੁਰਦਾਸਪੁਰ ਤੋਂ bjp ਦੇ ਉਮੀਦਵਾਰ ਜਨਤਾ ਦੀ ਅਦਾਲਤ ਦੇ ਵਿੱਚ ਨੇ ਦਿਨੇਸ਼ ਕੁਮਾਰ ਬੱਬੂ। ਮੈਂ ਚਾਹਾਂਗਾ ਕਿ ਤਾਲੀਆਂ ਦੇ ਨਾਲ ਸਵਾਗਤ ਕੀਤਾ ਜਾਵੇ ਬੱਬੂ ਜੀ ਦਾ। Dainik Savera ਦਾ ਖਾਸ ਪ੍ਰੋਗਰਾਮ ਜਨਤਾ ਦੀ ਅਦਾਲਤ ਤੁਸੀਂ ਸਾਰੇ ਸੋਸ਼ਲ ਮੀਡੀਆ ਪਲੇਟਫਾਰਮਸ ਤੇ ਦੇਖ ਸਕਦੇ ਹੋ, ਜਿੱਥੇ ਹੁਣ ਦਿਨੇਸ਼ ਬੱਬੂ ਜੀ ਆਪਣੀ ਪੈਰਵੀ ਆਪ ਕਰਨਗੇ। ਬੱਬੂ ਜੀ, ਸਵਾਗਤ ਹੈ ਤੁਹਾਡਾ। ਜਿਵੇਂ ਮੈਂ ਜ਼ਿਕਰ ਕੀਤਾ ਕਿ ਇਹ ਦੂਜਾ ਫੇਜ਼ ਆਪਾਂ ਇਹਨੂੰ ਮੰਨ ਸਕਦੇ ਹਾਂ ਕਿ ਪ੍ਰਧਾਨ ਮੰਤਰੀ ਮੋਦੀ ਰੈਲੀ ਕਰਕੇ ਗਏ, ਤੁਹਾਡੇ ਹਲਕੇ ਦੇ ਵਿੱਚ ਤੁਹਾਡੇ ਲਈ ਪ੍ਰਚਾਰ ਕਰਕੇ ਗਏ, ਇਸ ਤੋਂ ਬਾਅਦ ਕਿੰਨੀ ਕੁ ਤਬਦੀਲੀ ਤੁਸੀਂ ਆਪਣੇ ਚੋਣ ਪ੍ਰਚਾਰ ਦੇ ਵਿੱਚ ਦੇਖ ਰਹੇ ਹੋ?
ਦੇਖੋ, ਮੋਦੀ ਜੀ ਕੱਲ ਆਏ ਨਾ ਜੀ, ਤੇ ਹਜ਼ਾਰਾਂ ਦੀ ਤਾਦਾਦ ਕੀ ਲੱਖਾਂ ਦੀ ਤਾਦਾਦ 'ਚ ਲੋਕ ਉੱਥੇ ਆਏ ਦੇ,
ਅੱਛਾ,
ਔਰ ਮੋਦੀ ਜੀ ਦੇ ਲੇਟ ਹੋਣ ਦੇ ਬਾਵਜੂਦ ਲੋਕ ਉੱਥੇ ਇੰਨੀ ਗਰਮੀ 'ਚ ਬੈਠੇ ਰਹੇ ਨੇ ਔਰ ਪੂਰਾ ਭਾਸ਼ਣ ਉਹਦਾ ਸੁਣ ਕੇ ਗਏ ਨੇ।
ਹਾਂ,
ਔਰ ਮੋਦੀ ਜੀ ਨੇ ਗੱਲ ਕਹੀ ਹੈ ਕਿ ਗੁਰਦਾਸਪੁਰ ਲੋਕ ਸਭਾ ਤੁਸੀਂ ਜਿਤਾਓ, ਕੰਮ ਜਿਹੜੇ ਕਰਨੇ ਨੇ ਉਹ ਮੇਰੀ ਜ਼ਿੰਮੇਵਾਰੀ ਹੈ, ਜਿਹੜੇ ਜਿਹੜੇ ਕੰਮ ਵੀ ਲੋਕ ਕਹਿਣਗੇ ਉਹ ਹਰ ਕੰਮ ਜਿਹੜਾ ਮੈਂ ਕਰਵਾਵਾਂਗਾ।
ਤੁਸੀਂ ਗੁਰਦਾਸਪੁਰ ਨੂੰ ਲੈ ਕੇ ਹੁਣ ਆਪਣਾ ਵਿਜ਼ਨ ਕੀ ਦੱਸ ਰਹੇ ਹੋ ਲੋਕਾਂ ਨੂੰ? ਜੇ ਲੋਕ ਤੁਹਾਨੂੰ ਲੋਕ ਸਭਾ ਦੇ ਵਿੱਚ ਭੇਜਦੇ ਨੇ, ਕੀ ਹੈ ਮੈਨੀਫੈਸਟੋ ਤੁਹਾਡਾ?
ਦੇਖੋ, ਪਹਿਲੇ ਸਭ ਤੋਂ ਪਹਿਲੇ ਕੋਈ ਵਧੀਆ ਜਿਹਾ ਹਸਪੀਟਲ ਹੋਣਾ ਚਾਹੀਦਾ, ਜਿੱਦਾਂ ਏਮਜ਼ ਹੈ ਜਾਂ ਪੀਜੀਆਈ ਹੈ, ਇੱਦਾਂ ਦਾ ਕੋਈ ਹਸਪੀਟਲ ਹੋਣਾ ਚਾਹੀਦਾ।
ਹੂੰ
ਨੌਜਵਾਨਾਂ ਨੂੰ ਰੁਜ਼ਗਾਰ ਮਿਲਣਾ ਚਾਹੀਦਾ, ਉਹਦੇ ਵਾਸਤੇ ਕੋਈ ਇੰਡਸਟਰੀ ਲੱਗਣੀ ਚਾਹੀਦੀ ਹੈ ਕਰਕੇ।
ਹੂੰ
ਜਿਹੜੀ ਇੰਡਸਟਰੀ ਬੰਦ ਪਈ ਦੀ ਹੈ ਉਹ ਵੀ ਇੰਡਸਟਰੀ ਜਿਹੜੀ ਹੈ ਉਹ ਫਿਰ ਤੋਂ ਸ਼ੁਰੂ ਹੋਣੀ ਚਾਹੀਦੀ ਕਰਕੇ।
ਹੂੰ ਹੂੰ ਕਿਉਂਕਿ bjp ਨੂੰ ਇਹ bjp ਦਾ ਗੜ੍ਹ ਮੰਨਿਆ ਜਾਂਦਾ ਹੈ, ਪਰ ਇਸ ਵਾਰ ਤੁਹਾਨੂੰ ਲੱਗਦਾ ਕਿ ਲੋਕ ਨਾਰਾਜ਼ ਹੋਣਗੇ, ਸੰਨੀ ਦਿਓਲ ਨਹੀਂ ਆਏ, ਉਹਦੀ ਨਾਰਾਜ਼ਗੀ ਦਾ ਖਮਿਆਜਾ ਤੁਹਾਨੂੰ ਭੁਗਤਣਾ ਪਊਗਾ? ਬੇਸ਼ੱਕ ਹੁਣ bjp ਨੇ ਲੋਕਲ ਕੈਂਡੀਡੇਟ ਉਤਾਰਿਆ ਮੈਦਾਨ 'ਚ।
ਦੇਖੋ, ਕੋਈ ਨਿਰਾਸ਼ਾ ਨਹੀਂ, ਲੋਕਾਂ ਦੇ ਮਨ 'ਚ ਇਹ ਵੀ ਲੋਕਲ ਉਮੀਦਵਾਰ ਚਾਹੀਦਾ।
ਹਾਂ,
ਪਾਰਟੀ ਨੇ ਉਹਨਾਂ ਦੀ ਭਾਵਨਾ ਨੂੰ ਦੇਖਦੇ ਹੋਏ ਲੋਕਲ ਉਮੀਦਵਾਰ ਦਿੱਤਾ, ਇਸ ਕਰਕੇ ਕੋਈ ਨਿਰਾਸ਼ਾ ਨਹੀਂ ਕਿਸੇ 'ਚ।
ਜੋ ਉਮੀਦਵਾਰਾਂ ਦੀ ਮੈਂ ਗੱਲ ਕਰਾਂ, congress ਦੇ ਸੁਖਜਿੰਦਰ ਸਿੰਘ ਰੰਧਾਵਾ, ਰੰਧਾਵਾ ਸਾਹਿਬ ਕਹਿੰਦੇ ਕਿ ਮੈਂ ਸਿਰਫ ਡੇਰਾ ਬਾਬਾ ਨਾਨਕ ਤੱਕ ਹੀ ਨਹੀਂ, ਮੈਨੂੰ ਤਾਂ ਸਾਰਾ ਇਲਾਕਾ ਬੜੇ ਚੰਗੇ ਤਰੀਕੇ ਨਾਲ ਜਾਣਦਾ ਹੈ, ਮੈਂ ਜਿੱਥੇ ਵੀ ਜਾਂਦਾ ਮੇਰੇ ਪਿਤਾ ਦੇ ਕੰਮਾਂ ਨੂੰ ਯਾਦ ਕੀਤਾ ਜਾਂਦਾ, ਮੈਨੂੰ ਯਾਦ ਕੀਤਾ ਜਾ ਰਿਹਾ, ਮੇਰੇ ਕੰਮਾਂ ਨੂੰ ਯਾਦ ਕੀਤਾ ਜਾ ਰਿਹਾ। ਦੂਜੇ ਪਾਸੇ ਇਸੇ ਹਲਕੇ ਦੇ ਵਿੱਚ ਛੇ ਛੇ congress ਦੇ ਐਮਐਲਏ ਨੇ, ਕਿਵੇਂ ਦੇਖ ਰਹੇ ਹੋ ਉਸ ਮੁਕਾਬਲੇ ਨੂੰ ਤੁਸੀਂ?
ਦੇਖੋ, ਪਹਿਲੀ ਗੱਲ ਤੇ ਇਹ ਹੈ ਕਿ ਜਿਹੜਾ ਡੇਰਾ ਬਾਬਾ ਨਾਨਕ ਹੈ ਨਾ ਜੀ, ਉੱਥੇ ਇੱਕ ਪਿੰਡ 'ਚ ਚੌਦਾਂ ਮੌਤਾਂ ਹੋਈਆਂ ਨਸ਼ੇ ਨਾਲ, ਜਿਸ ਵੇਲੇ ਸੁਖਵਿੰਦਰ ਰੰਧਾਵਾ ਜੀ ਡਿਪਟੀ ਸੀਐਮ। ਇਹ ਇਹ ਹੈ ਉਹਨਾਂ ਦੀ ਡਿਵੈਲਪਮੈਂਟ।
ਹੂੰ
ਬਾਕੀ ਮੈਂ ਚੱਕਰ ਲਾ ਕੇ ਆਇਆ ਉੱਥੇ, ਜਿਹੜਾ ਹਸਪੀਟਲ ਉੱਥੇ ਕੋਈ ਡਾਕਟਰ ਵੀ ਕੋਈ ਨਹੀਂ, ਸੜਕਾਂ ਦੇਖੋ ਕਿੰਨਾ ਬੁਰਾ ਹਾਲ ਹੈ, ਕੋਈ ਕੰਮ ਨਹੀਂ ਹੋਇਆ ਉੱਥੇ ਕਰਕੇ।
ਹੂੰ
ਬੋਲਣ ਨੂੰ ਜੋ ਮਰਜ਼ੀ ਬੋਲੀ ਜਾਣ ਕਰਕੇ।
ਹਾਂ, ਦੂਜੇ ਪਾਸੇ ਅਕਾਲੀ ਦਲ ਦੇ ਉਮੀਦਵਾਰ ਨੇ ਦਲਜੀਤ ਸਿੰਘ ਚੀਮਾ। ਚੀਮਾ ਸਾਹਿਬ ਕਹਿੰਦੇ, ਮੈਂ ਉਹਨਾਂ ਨੂੰ ਸਵਾਲ ਪੁੱਛਿਆ ਇੰਟਰਵਿਊ ਦੇ ਵਿੱਚ, ਇਸੇ ਤਰ੍ਹਾਂ ਜਨਤਾ ਦੀ ਅਦਾਲਤ ਦੇ ਵਿੱਚ ਮੈਂ ਉਹਨੂੰ ਪੁੱਛਿਆ ਕਿ ਹੁਣ bjp ਅੱਡ ਹੋ ਕੇ ਦਿਨੇਸ਼ ਬੱਬੂ ਜੀ ਨੂੰ ਲੋਕਲ ਕੈਂਡੀਡੇਟ ਲੈ ਕੇ ਆਏ, ਇੱਥੇ ਦੇ ਜ਼ਮੀਨੀ ਕੈਂਡੀਡੇਟ ਨੇ, ਉਹ ਕਹਿੰਦੇ ਬਾਹਲੇ ਹੀ ਲੋਕਲ ਹੋ ਗਏ ਨੇ, ਨਾ ਕਹਿੰਦੇ ਦਿਨੇਸ਼ ਬੱਬੂ ਜੀ ਵਿਧਾਨ ਸਭਾ 'ਚ ਕਦੀ ਬੋਲੇ ਨਾ ਹੁਣ ਬੋਲਦੇ ਨੇ, ਇਹ ਬਾਹਲੇ ਹੀ ਲੋਕਲ ਨੇ, ਇੰਨੇ ਵੀ ਲੋਕਲ ਨਹੀਂ ਚਾਹੀਦੇ ਸੀ, ਥੋੜੇ ਪਪੂਲਰ ਚਾਹੀਦੇ ਸੀ।
ਪਤਾ ਨਹੀਂ ਗੱਲ ਪਤਾ ਕੀ ਹੈ ਜੀ, ਜਿਹੜਾ ਨਾ ਜੀ ਚੀਮਾ ਸਾਹਿਬ ਜਾਂ ਤੇ ਉਹ ਜਾਣ ਕੇ ਬੋਲੇ ਕਰਦੇ ਨੇ ਜਾਂ ਉਹਨੂੰ ਪਤਾ ਨਹੀਂ। ਜਿਹੜਾ ਸਪੀਕਰ ਹੈ, ਬਸ ਮੇਰੇ ਕਾਹਲੋਂ ਸਾਹਿਬ ਬੈਠੇ ਨੇ, ਇਹਨਾਂ ਦੇ ਫਾਦਰ ਸਾਹਿਬ ਪੁੱਛ ਲਓ।
ਤੁਸੀਂ ਇਹਨਾਂ ਕਲੀਗ ਰਹੇ ਨਾ।
ਸਪੀਕਰ ਸਾਹਿਬ ਨੇ ਨੇ ਕੁਛ ਨਹੀਂ ਬੋਲਣਾ, ਵਿਧਾਨ ਸਭਾ ਕੋਈ ਕੁਐਸਚਨ ਲੱਗਾ ਨਾ ਹੀ ਕੋਈ ਮਤਲਬ ਬੋਲ ਸਕਦਾ। ਉਹਨਾਂ ਨੇ ਵਿਧਾਨ ਸਭਾ ਦੀ ਕਾਰਵਾਈ ਚਲਾਣੀ ਹੈ ਸਪੀਕਰ ਨੇ ਵੀ ਤੇ ਡਿਪਟੀ ਸਪੀਕਰ ਨੇ।
ਹਾਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ ਸ਼ੈਰੀ ਕਲਸੀ, ਉਹਨਾਂ ਨੂੰ ਕਿਵੇਂ ਦੇਖ ਰਹੇ ਹੋ? ਨੌਜਵਾਨ ਨੇਤਾ, ਉਹ ਬੜੀ એનર્ਜੀ ਨਾਲ ਘੁੰਮ ਫਿਰ ਰਹੇ, ਪ੍ਰਚਾਰ ਕਰ ਰਹੇ ਨੇ, ਕਹਿ ਰਹੇ ਨੇ ਕਿ ਸੰਸਦ 'ਚ ਵੀ ਭਗਵੰਤ ਮਾਨ ਉਹਨਾਂ ਨੇ ਨਾਰਾ ਦਿੱਤਾ।
ਗੱਲ ਇਹ ਹੈ ਕਿ ਉਹਨਾਂ ਦੀ ਨੌਜਵਾਨੀ ਮੈਂ ਦੇਖ ਲਈ ਸੀ, ਜਿਸ ਦਿਨ ਸ਼ੋਭਾ ਯਾਤਰਾ ਨਿਕਲੀ ਨਿਕਲੀ ਸੀ ਨਾ ਜੀ, ਸ਼ੋਭਾ ਯਾਤਰਾ ਮੈਂ ਯਾਤਰਾ ਪੈਦਲ ਚੱਲ ਰਿਹਾ ਸੀ, ਉਹ ਗੱਡੀ ਚੱਲ ਰਹੀ ਸੀ।
ਕਿਵੇਂ? ਹਾਂ ਹਾਂ
ਮੈਂ ਤਾਂ ਕਿ ਬੜੇ ਜਵਾਨ ਨੂੰ ਦੇਖ ਲਿਆ ਉਹਨਾਂ ਨੂੰ।
ਹਾਂ
ਸ਼ੋਭਾ ਯਾਤਰਾ ਜੀ ਤੁਸੀਂ ਆਓ ਹੀ ਨਾ, ਜੇ ਆਇਓ ਤਾਂ ਮੱਥਾ ਟੇਕ ਕੇ ਚੱਲ ਜਾਓ, ਜੇ ਨਹੀਂ ਨਹੀਂ ਚਲਿਆ ਜਾਂਦਾ ਜਾਂਦਾ ਤਾਂ ਫਿਰ ਗੱਡੀ 'ਚ ਜਾਏ ਜਾਏਗਾ। ਉਹ ਲਗਾਤਾਰ ਗੱਡੀ 'ਚ ਬੈਠ ਕੇ ਸ਼ੋਭਾ ਯਾਤਰਾ ਜਾਇਆ ਕਰਦੇ ਕਰਦੇ ਤੇ ਜਵਾਨੀ ਤੋਂ ਉਹਦੇ ਪੂਰੀ ਲੱਭਦੀ ਮੈਨੂੰ।
ਹਾਂ ਮੈਂ ਚਾਹਾਂਗਾ ਮੈਂ ਚਾਹਾਂਗਾ ਕਿ ਮਾਈਕ ਦਿੱਤਾ ਜਾਵੇ, ਇਹ ਮਾਈਕ, ਕਿਉਂਕਿ ਇਸ bjp ਦੀ ਆਪਾਂ ਕਨਸਟੀਟੂਐਂਸੀ ਦੇ ਵਿੱਚ ਇਸ ਵੇਲੇ ਖੜੇ ਤੇ ਹੈਗੇ ਆ, ਪਰ bjp ਨੇ ਅਕਾਲੀ ਦਲ ਔਰ congress ਦੇ ਵੀ ਵੱਡੇ ਨੇਤਾਵਾਂ ਨੂੰ ਆਪਣੇ ਨਾਲ ਰਲਾਇਆ। ਹਾਲ ਦੇ ਵਿੱਚ ਹੀ ਰਵੀ ਕਰਨ ਕਾਹਲੋਂ ਇਸ ਹਲਕੇ ਦੇ ਵਿੱਚੋਂ ਵੱਡੇ ਨੇਤਾ ਮੰਨੇ ਜਾਂਦੇ ਸੀ ਅਕਾਲੀ ਦਲ ਦੇ, ਇਹਨਾਂ ਨੇ ਵੀ bjp ਜੁਆਇਨ ਕੀਤੀ ਹੈ। ਰਵੀ ਕਰਨ ਕਾਹਲੋਂ ਵੀ ਸਾਡੇ ਨਾਲ ਨੇ। ਕਾਹਲੋਂ ਸਾਹਿਬ, ਕਿਵੇਂ ਦੇਖ ਰਹੇ ਹੋ ਪਿੰਡਾਂ ਦੇ ਵਿੱਚ bjp? ਬੜਾ ਇਹ ਔਖਾ ਜਿਹਾ ਟਾਸਕ ਲੱਗਦਾ ਸੀਗਾ, ਪਰ ਹੁਣ ਤੁਸੀਂ ਇਕੱਠ ਤੇ ਕਰ ਹੀ ਰਹੇ ਹੋ। ਇਹ ਇਕੱਠ ਹੀ ਹੈ ਕਿ ਇਹ ਵੋਟਾਂ ਦੇ ਵਿੱਚ ਵੀ ਤਬਦੀਲ ਹੋਊਗਾ?
ਜਦੋਂ ਕਿਸੇ ਗੱਲ ਦਾ ਮਨ ਬਣਾ ਲਈਏ, ਇਰਾਦਾ ਬਣਾ ਲਈਏ ਨਾ, ਫਿਰ ਮੰਜ਼ਿਲ ਸਰ ਕਰਨੀ ਔਖੀ ਨਹੀਂ ਹੁੰਦੀ। ਜਦੋਂ ਚੱਲ ਪਏ ਆ ਤੇ ਮੰਜ਼ਿਲ ਵੀ ਸਰ ਕਰਾਂਗੇ ਤੇ ਸ਼੍ਰੀ ਬੱਬੂ ਜੀ ਨੂੰ ਲੋਕ ਸਭਾ ਦੇ ਵਿੱਚ ਵੀ ਭਿਜਵਾਵਾਂਗੇ ਤੇ ਸਾਡੀ ਆਵਾਜ਼ ਬਣ ਕੇ ਬੱਬੂ ਜੀ ਲੋਕ ਸਭਾ ਦੇ ਵਿੱਚ ਗੂੰਜਣਗੇ। ਕਿਉਂਕਿ ਪ੍ਰਧਾਨ ਮੰਤਰੀ ਜੀ ਕੱਲ੍ਹ ਆਏ ਸੀ, ਜੋ ਉਹ ਗੱਲਾਂ ਕਰਕੇ ਗਏ ਨੇ, ਇੱਕ ਵੀ ਗੱਲ ਜਿਹੜੀ ਸੀ ਉਹਨਾਂ ਨੇ ਮੁੱਦੇ ਤੋਂ ਹਟ ਕੇ ਨਹੀਂ ਕੀਤੀ। ਉਹਨਾਂ ਨੇ ਜਿਹੜੇ ਜਿਹੜੇ ਕੰਮ ਕਰਵਾਏ, ਜੋ ਜੋ ਉਹਨਾਂ ਦੀਆਂ ਪ੍ਰਾਪਤੀਆਂ ਨੇ, ਜੋ ਉਪਲਬਧੀਆਂ ਨੇ, ਉਹ ਸਾਰੀ ਜਨਤਾ ਦੇ ਨਾਲ ਕੱਲ੍ਹ ਸ਼ੇਅਰ ਕਰਕੇ ਗਏ ਨੇ ਤੇ ਇੱਕ ਗੱਲ ਬੜੇ ਫਖਰ ਨਾਲ ਕਹਿ ਕੇ ਗਏ ਨੇ ਕਿ ਤੁਸੀਂ ਬੱਬੂ ਜੀ ਨੂੰ ਜਿਤਾ ਕੇ ਭੇਜੋ, ਕੰਮ ਕਰਾਉਣੇ ਮੇਰੀ ਜ਼ਿੰਮੇਵਾਰੀ ਆ। ਤੇ ਮੈਂ ਇਸ ਪਰਿਵਾਰ ਦੇ ਵਿੱਚ ਸ਼ਾਮਲ ਹੋਇਆ ਤੇ ਮੈਂ ਆਪਣੇ ਵੱਲੋਂ ਤੇ ਆਪਣੀ ਸਾਰੀ ਟੀਮ ਵੱਲੋਂ।
ਤੁਹਾਡਾ ਹਿਰਦੇ ਕਿਵੇਂ ਇੱਕਦਮ ਪਰਿਵਰਤਨ ਹੋ ਗਿਆ? ਬੜਾ ਵੱਡਾ ਮੁਕਾਬਲਾ ਤੁਸੀਂ ਡੇਰਾ ਬਾਬਾ ਨਾਨਕ 'ਚ ਵੀ ਦਿੱਤਾ ਸੀ ਸੁਖਜਿੰਦਰ ਰੰਧਾਵਾ ਨੂੰ, ਇੱਕਦਮ ਕੀ ਹੋਇਆ ਕਿ bjp ਦਾ ਪਰਿਵਾਰ ਜੁਆਇਨ ਕਰਨਾ ਪਿਆ?
ਦੇਖੋ, ਜਦੋਂ ਪਾਰਟੀ ਨੇ ਕੱਢ ਦਿੱਤਾ, ਮੈਂ ਤੇ
ਕਹਿੰਦੇ ਪਤਾ ਲੱਗ ਗਿਆ ਸੀਗਾ ਕਿ ਜਾ ਰਹੇ ਹੋ ਤੁਸੀਂ ਤਾਂ ਐਕਸ਼ਨ ਲਿਆ।
ਜਾਣ ਵਾਲੀ ਕੋਈ ਗੱਲ ਨਹੀਂ ਸੀ, ਮੈਂ ਤਾਂ ਚੀਮਾ ਸਾਹਿਬ ਦੀਆਂ ਮੀਟਿੰਗਾਂ ਕਰਵਾ ਰਿਹਾ ਸੀ। ਗੱਲ ਇੱਕਦਮ ਪਤਾ ਨਹੀਂ ਕੀ ਸਾਡੇ ਸਰਦਾਰ ਬਿਕਰਮ ਸਿੰਘ ਹੁਣਾਂ ਦੀ ਕੋਈ ਰਣਨੀਤੀ ਸੀ, ਮੈਂ ਤੇ ਉਸ ਰਣਨੀਤੀ ਦਾ ਇੱਕ ਮੋਹਰਾ ਬਣਿਆ ਤੇ ਮੈਨੂੰ bjp ਪਰਿਵਾਰ ਨੇ ਜੀ ਆਇਆਂ ਕਿਹਾ। ਦੇਖੋ, ਮੈਨੂੰ ਸਾਢੇ ਨੌ ਵਜੇ ਟਵੀਟ ਕਰਕੇ ਕੱਢਿਆ ਗਿਆ ਪਾਰਟੀ ਦੇ ਵਿੱਚੋਂ। ਕਦੀ ਕਦੀ ਇਹ ਹੋਇਆ ਕਿ ਕਿਸੇ ਕੋਲੋਂ ਤੁਸੀਂ ਉਹਦਾ ਸਪਸ਼ਟੀਕਰਨ ਹੀ ਨਾ ਲਓ ਵੀ ਤੂੰ ਕਿ ਫਲਾਨੀ ਕਾਰਵਾਈ ਗਲਤ ਕੀਤੀ ਆ, ਜਦੋਂ ਪਾਰਟੀ ਦਾ ਅਨੁਸ਼ਾਸਨ ਭੰਗ ਕੀਤਾ। ਮੈਂ ਤੇ ਇੱਕੋ ਕਿਹਾ ਸੀ, ਮੈਂ ਕਿਹਾ ਦੱਸੋ ਤਾਂ ਸਹੀ ਮੈਂ ਕਿਹੜਾ ਪਾਰਟੀ ਦਾ ਅਨੁਸ਼ਾਸਨ ਭੰਗ ਕੀਤਾ, ਕਿਹੜਾ ਛੁਰਾ ਮੈਂ ਪਿੱਠ 'ਚ ਮਾਰਿਆ। ਮੈਂ ਕਿਹਾ ਜੇ ਮੈਂ ਏਡੀ ਵੱਡੀ ਲੜਾਈ ਸਾਰਿਆਂ ਦੀ ਮਦਦ ਦੇ ਨਾਲ, ਇੱਕ ਜਿਹੜਾ ਮੇਰਾ ਪਰਿਵਾਰਕ ਹਲਕਾ ਸੀ ਫਤਿਹਗੜ੍ਹ ਚੂੜੀਆਂ, ਇੱਥੋਂ ਛੱਡ ਕੇ ਡੇਰਾ ਬਾਬਾ ਨਾਨਕ 'ਚ ਜਾ ਕੇ ਮੈਂ ਦਿੱਤੀ ਸੀ, ਤੇ ਕਿਉਂਕਿ ਇਹ ਮੇਰਾ ਸੀ ਰਣਭੂਮੀ, ਮੈਂ ਇੱਥੇ ਦਸ ਸਾਲ ਲਗਾਤਾਰ ਵਿਚਰਿਆ ਸੀ। ਜਦੋਂ ਕੋਵਿਡ ਸੀ ਨਾ, ਘਰੋਂ ਕੋਈ ਬਾਹਰ ਨਹੀਂ ਸੀ ਨਿਕਲਦਾ, ਤੇ ਮੇਰਾ ਪਰਿਵਾਰ ਸਾਰਾ ਜਿਹੜਾ ਸੀ ਨਾ, ਮੇਰੀਆਂ ਤਿੰਨ ਬੇਟੀਆਂ ਨੇ, ਤਿੰਨੇ ਬੇਟੀਆਂ ਸੀ ਲੋਕਾਂ ਦੇ ਘਰਾਂ 'ਚ ਜੋ ਜ਼ਰੂਰਤ ਦਾ ਸਮਾਨ ਸੀ, ਸਾਰੀ ਆਪਣੀ ਟੀਮ ਸਾਡੀ ਸੀ, ਮੇਰੇ ਵਰਕਰ ਜਿਹੜੀ ਟੀਮ ਸੀ ਇੱਥੋਂ ਦੀ, ਉਹਨਾਂ ਨੇ ਸਾਰਿਆਂ ਤੱਕ ਅਸੀਂ ਪਹੁੰਚ ਕੀਤੀ। ਤੇ ਪਰ ਕੀ ਕਹਿ ਸਕਦੇ ਹਾਂ ਜੀ, ਉਹ ਪਾਰਟੀ ਦਾ ਪ੍ਰੋਗਰਾਮ ਸੀ, ਉਹਦੇ ਤਹਿਤ ਆਪਾਂ ਨੂੰ ਕੱਢਿਆ ਗਿਆ। ਪਰ ਮੈਨੂੰ ਜੇ ਟਵੀਟ ਰਾਹੀਂ ਕੱਢਿਆ ਤੇ ਮੇਰੇ ਖਿਆਲ ਕਿ ਸਵਾ ਕੁ ਦੋ ਵਜੇ ਜਾਖੜ ਸਾਹਿਬ ਦਾ ਫੋਨ ਆਇਆ ਕਿ ਬੇਟਾ।
ਅੱਛਾ, ਰਾਤ ਨੂੰ?
ਰਾਤ ਨੂੰ। ਇਸੇ ਕਰਕੇ ਮੈਂ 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 ਰਿਕਾਰਡ ਸਾਂਭ ਕੇ ਰੱਖਿਆ ਇਸੇ ਕਰਕੇ।
ਪੱਕੀ ਗੱਲ ਹੈ ਹਾਂ, ਬੱਬੂ ਜੀ ਨੂੰ ਵੀ ਪੁੱਛ ਲੈ। ਬੱਬੂ ਜੀ, ਹੁਣ ਫਿਰ ਖੁਸ਼ ਹੋ? ਕਿਉਂਕਿ ਇੱਕ ਵੇਲੇ ਤਾਂ ਇਹਨਾਂ ਦੇ ਪਿਤਾ ਔਰ ਤੁਸੀਂ ਕਲੀਗ ਰਹੇ ਵਿਧਾਨ ਸਭਾ 'ਚ, ਤੁਸੀਂ ਡਿਪਟੀ ਸਪੀਕਰ ਰਹੇ, ਸਪੀਕਰ ਰਹੇ, ਹੁਣ ਤੁਹਾਡੇ ਨਾਲ ਆ ਕੇ ਪੂਰਾ ਸਾਥ ਦੇ ਰਹੇ ਨੇ।
ਪੂਰਾ ਸਾਥ ਦੇ ਰਹੇ ਨੇ ਔਰ ਡੇਰਾ ਬਾਬਾ ਨਾਨਕ ਤੇ ਫਤਿਹਗੜ੍ਹ ਚੂੜੀਆਂ ਨੇ ਫਤਿਹ ਕਰ ਦੇਣੀਆਂ, ਕਰ ਦੇਣਾ।
ਫਤਿਹ ਕਰ ਦੇਣਾ। ਅੱਛਾ, ਬਲਵਿੰਦਰ ਲਾਡੀ ਜੀ ਵੀ ਸਾਡੇ ਨਾਲ, ਮੈਂ ਚਾਹਾਂਗਾ
ਤੁਸੀਂ ਵੀ ਅੱਗੇ ਆਓ। ਮੇਰੇ ਖਿਆਲ ਨਾਲ ਤੁਹਾਡਾ ਹਲਕਾ ਤੇ ਸ਼੍ਰੀ ਹਰਗੋਬਿੰਦਪੁਰ
ਹੁਸ਼ਿਆਰਪੁਰ ਦੇ ਵਿੱਚ ਪੈ ਜਾਂਦਾ, ਪਰ ਤੁਸੀਂ ਬੱਬੂ ਜੀ ਦੇ ਨਾਲ ਨਾਲ ਘੁੰਮ ਰਹੇ ਹੋ।
ਦਿਨੇਸ਼ ਬੱਬੂ ਜੀ ਬਹੁਤ ਸਾਊ ਸਾਡੇ ਉਮੀਦਵਾਰ ਨੇ। ਉਹਨਾਂ ਦੀ ਜਿਹੜੀ ਇਲੈਕਸ਼ਨ ਸੀ ਅੱਜ ਆਉਣ ਵਾਸਤੇ ਸਾਡੇ ਅੱਜ ਹਲਕੇ ਦੇ ਇਸ ਪਿੰਡ ਦੇ ਮੜੜ ਦੇ ਰੂਪਲ ਜੀ ਔਰ ਔਰ ਸਾਥੀ ਸਾਡੇ ਆਮ ਪਾਰਟੀ ਚੋਂ, ਸਾਡੇ congress ਪਾਰਟੀ ਚੋਂ ਅੱਜ ਸ਼ਾਮਲ ਹੋਏ ਨੇ, ਹੀਰਾ ਵਾਲੀਆ ਜੀ ਜਿਹੜੇ ਸਾਡੇ ਪ੍ਰਧਾਨ ਨੇ। ਅੱਜ ਅਸੀਂ ਸਾਰਿਆਂ ਫੈਸਲਾ ਕੀਤਾ ਕਾਹਲੋਂ ਸਾਹਿਬ ਨੇ ਕਿ ਇਹਨਾਂ ਨੂੰ ਇੱਕ ਤੇ ਜੁਆਇਨਿੰਗ ਕਰਵਾਈਏ ਔਰ ਦੂਸਰਾ ਸਭ ਤੋਂ ਵੱਡਾ ਇਹ ਇਲਾਕੇ ਦਾ ਇੱਕ ਆਖਰੀ ਪਿੰਡ ਹੈ ਸਾਡੇ ਗੁਰਦਾਸਪੁਰ ਹਲਕੇ ਦਾ, ਸੋ ਇਹਦੇ ਵਿੱਚ ਭਾਰੀ ਉਤਸ਼ਾਹ ਜਿਹੜਾ ਅੱਜ ਸਾਡਾ ਬਲ ਮਿਲਿਆ ਹੈ। ਅਸੀਂ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਇਹ ਸੀਟ ਹੈ ਇਹਨੂੰ ਵੱਡੇ ਮਾਰਜਨ ਮਾਰਜਨ ਨਾਲ ਜਿਤਾਈਏ, ਇਹ ਸਾਡਾ ਮੁੱਖ ਉਦੇਸ਼ ਹੈ।
ਬੱਬੂ ਜੀ, ਕਿਉਂਕਿ ਤੁਸੀਂ ਟਕਸਾਲੀ bjp ਵਾਲੇ ਹੋ, ਕਈ ਟਕਸਾਲੀ bjp ਵਾਲਿਆਂ ਦੇ ਵਿੱਚ ਨਾਰਾਜ਼ਗੀ ਹੈ ਕਿ ਪੰਜਾਬ ਦੇ ਵਿੱਚ bjp ਨੇ ਨਵੇਂ ਚਿਹਰੇ ਲਿਆਂਦੇ ਸਾਰੇ, ਸਾਰੀ bjp ਨਵੀਂ ਹੋ ਗਈ, ਤੁਸੀਂ ਕਿਵੇਂ ਮਹਿਸੂਸ ਕਰਦੇ ਹੋ?
ਦੇਖੋ, ਕੋਈ ਨਾਰਾਜ਼ਗੀ ਨਹੀਂ, ਜਿਹੜੇ ਲੋਕ ਆਏ ਉਹਨਾਂ ਦਾ ਸਵਾਗਤ ਹੈ ਜੀ, ਜਿਹੜੇ ਲੋਕ ਆਏ ਉਹਨਾਂ ਦਾ ਬਹੁਤ ਬਹੁਤ ਸਵਾਗਤ ਹੈ, ਉਹਨਾਂ ਦਾ ਉਹਨਾਂ ਨੂੰ ਪੂਰਾ ਪਾਰਟੀ 'ਚ ਮਾਣ ਮਿਲੇ ਕਰਦਾ ਔਰ ਅੱਗੇ ਵੀ ਮਾਨ ਸਨਮਾਨ ਮਿਲੇਗਾ ਉਹਨਾਂ ਨੂੰ।
ਇੱਕ ਹੋਰ ਅੱਜ ਮੇਰੇ ਖਿਆਲ ਨਾਲ ਸ਼ਾਮਿਲ ਵੀ ਕੀਤਾ ਤੁਸੀਂ ਕਾਹਲੋਂ ਸਾਹਿਬ, ਕਿਹਨੂੰ ਸ਼ਾਮਿਲ ਕਰਾਇਆ ਜੀ?
ਸਾਡੇ ਫਤਿਹਗੜ੍ਹ ਚੂੜੀਆਂ ਨਗਰ ਕੌਂਸਲ ਦੇ ਸਾਬਕਾ ਪ੍ਰਧਾਨ ਨੇ ਸ਼੍ਰੀ ਬਲਜੀਤ ਸਿੰਘ ਜੀ ਚੌਹਾਨ। ਮੈਂ ਅੱਜ ਇਹਨਾਂ ਦੇ ਘਰ ਸਵੇਰੇ ਗਿਆ ਤੇ ਇਹਨਾਂ ਮੈਨੂੰ ਨਾ ਨਹੀਂ ਕੀਤੀ, ਕਹਿੰਦੇ ਵੀ ਜਿੱਥੇ ਤੂੰ ਉੱਥੇ ਅਸੀਂ। ਤੇ ਅੱਜ ਇਹ ਵੀ ਪਰਿਵਾਰ ਸ਼ਾਮਲ ਹੋਏ ਨੇ। ਅੱਜ ਕੱਲ ਹੋਰ ਸਰਪੰਚ ਸਾਹਿਬਾਨ ਵੀ ਜਿਹੜੇ ਨੇ ਉਹ bjp ਦੇ ਪਰਿਵਾਰ ਦੇ ਵਿੱਚ ਸ਼ਾਮਲ ਕਰਵਾਵਾਂਗੇ, ਕਿਉਂਕਿ ਜਦੋਂ ਚੱਲ ਪਈਏ ਨਾ ਤੇ ਕਾਫਲਾ ਵੱਧਦਾ ਹੀ ਜਾਂਦਾ ਹੁੰਦਾ ਵਾ।
ਕਾਫਲਾ ਵੱਧਦਾ
ਜਦੋਂ ਸਾਡੀ ਸਾਰੀ ਟੀਮ, ਸਾਡੀ ਸਾਰੀ bjp ਦੀ ਟੀਮ ਜਿਹੜੀ ਆ, ਜਦੋਂ ਇੱਕ ਨਿਸ਼ਾਨਾ ਲੈ ਕੇ ਚੱਲ ਪਏ ਆ ਤੇ ਉਸ ਨਿਸ਼ਾਨੇ ਤੇ ਅਸੀਂ ਸਾਰੇ
ਇਹੀ ਮੈਂ ਪ੍ਰਧਾਨ ਸਾਹਿਬ ਕੋਲ ਵੀ ਆਵਾਂਗਾ। ਇਹੀ ਸਵਾਲ ਬੱਬੂ ਜੀ ਤੁਹਾਡੇ ਕੋਲ ਆ ਮੇਰਾ, ਕਿਉਂਕਿ bjp ਤੇ ਅਕਾਲੀ ਦਲ ਦੀ ਇੱਕ ਕਾਕਟੇਲ ਹੁੰਦੀ ਸੀਗੀ, ਪਿੰਡਾਂ ਦੇ ਵਿੱਚ ਕਾਹਲੋਂ ਸਾਹਿਬ ਵਰਗੇ ਨੇਤਾ ਵੋਟਾਂ ਲੈ ਆਉਂਦੇ ਸੀਗੇ, ਸੰਨੀ ਦਿਓਲ ਫਿਰ ਲੋਕ ਸਭਾ ਪਹੁੰਚ ਜਾਂਦੇ ਸੀਗੇ। ਬੇਸ਼ੱਕ ਇਹ ਹੁਣ ਤੁਹਾਡੇ ਕੋਲ ਆ ਗਏ ਨੇ, ਪਰ ਫਿਰ ਵੀ ਕੀ ਉਹ ਜਿਹੜਾ ਮਾਰਜਨ ਹੁੰਦਾ ਸ਼ਹਿਰਾਂ ਦੇ ਵਿੱਚ bjp ਵੋਟ ਲੈ ਲੈਂਦੀ ਹੈ, ਪਿੰਡਾਂ ਦੇ ਵਿੱਚ ਕਿਵੇਂ ਸਾਰੇ ਪਾਸੇ ਮੈਨੇਜ ਕਰੋਗੇ ਤੁਸੀਂ?
ਦੇਖੋ, ਸਭ ਤੋਂ ਜ਼ਿਆਦਾ ਮੁਸ਼ਕਲ ਤੇ ਫਤਿਹਗੜ੍ਹ ਚੂੜੀਆਂ ਤੇ ਡੇਰਾ ਬਾਬਾ ਨਾਨਕ ਦਾ, ਬਾਕੀ ਤੇ ਹਰ ਜਗ੍ਹਾ bjp ਹੈ, ਠੀਕ ਹੈ ਜੀ। ਉਹ ਸਾਡੇ ਭਰਾ ਕਾਹਲੋਂ ਸਾਹਿਬ ਆ ਗਏ ਨੇ ਤੇ ਹੁਣ ਫਤਿਹ ਹੀ ਫਤਿਹ ਆ।
ਅੱਛਾ ਪ੍ਰਧਾਨ ਸਾਹਿਬ, ਕਿਉਂਕਿ ਮੈਂ ਬੱਬੂ ਜੀ ਨੂੰ ਅਗਲਾ ਸਵਾਲ ਹੈ ਪੁੱਛਣ ਲੱਗਾ, ਪਹਿਲੇ ਤੁਹਾਨੂੰ ਪੁੱਛ ਲੈਂਦਾ। ਜਿਵੇਂ ਹੁਣ ਆਪਾਂ ਆਏ, ਜਿੱਥੇ ਜਿੱਥੇ ਤੁਸੀਂ ਰੈਲੀਆਂ ਕਰ ਰਹੇ ਹੋ, ਬਹੁਤ ਤਾਮਜਾਮ ਲਗਾਉਣਾ ਪੈ ਰਿਹਾ ਸਿਕਿਉਰਿਟੀ ਦਾ, ਬਹੁਤ ਹਰ ਜਗ੍ਹਾ ਤੇ ਤੁਹਾਨੂੰ ਵਿਰੋਧ ਦਾ ਸਾਹਮਣਾ ਵੀ ਕਰਨਾ ਪੈ ਰਿਹਾ ਕਿਸਾਨਾਂ ਦੇ। ਇਹੋ ਜਿਹੇ ਮਾਹੌਲ ਦੇ ਵਿੱਚ ਚੁਣਾਵ ਪ੍ਰਚਾਰ, ਚੋਣ ਪ੍ਰਚਾਰ ਕਰਨਾ ਸੌਖਾ ਸੀਗਾ ਤੁਹਾਡੇ ਲਈ?
ਨਹੀਂ, ਦੇਖੋ, ਕੋਈ ਮੁਸ਼ਕਲ ਨਹੀਂ। ਕਿਸਾਨ ਵੀ ਆਪਣੇ ਭਰਾ ਭਰਾ ਨੇ ਔਰ ਮੈਂ ਕਿਸਾਨ ਪਰਿਵਾਰ ਤੋਂ ਹਾਂ, ਠੀਕ ਹੈ ਜੀ। ਆਪਾਂ ਉਹਨਾਂ ਦੀ ਮੁਸ਼ਕਲਾਂ ਸਮਝਦੇ ਹਾਂ। ਦੇਖੋ, ਇਹ ਕੋਈ ਵੀ ਮਸਲਾ ਨਾ ਜੀ, ਇਹ ਬੈਠ ਕੇ ਹੱਲ ਹੋਣਾ। ਅੱਜ ਸਮੇਂ ਨਹੀਂ ਹੈ ਅੱਜ, ਕਿਉਂਕਿ ਅੱਜ ਇਲੈਕਸ਼ਨ ਕੋਡ ਲੱਗੇਦਾ। ਅੱਜ ਤੁਸੀਂ ਕਹੋਗੇ ਕਿ ਬੈਠਣਾ ਇਹਨਾਂ ਨਾਲ ਤਾਂ ਉਹਦਾ ਫਾਇਦਾ ਫਾਇਦਾ ਕੋਈ ਨਹੀਂ। ਮੈਂ ਤਾਂ ਉਹਨਾਂ ਨੂੰ ਭਰੋਸਾ ਦਵਾਇਆ ਕਿ ਤੁਸੀਂ ਚੁਣਾਵ ਦੇ ਬਾਅਦ ਪ੍ਰੋਗਰਾਮ ਬਣਾਓ, ਆਪਾਂ ਰਲ ਮਿਲ ਕੇ ਇਹਦਾ ਹੱਲ ਕਰਾਂਗੇ।
ਪ੍ਰਧਾਨ ਜੀ, ਤੁਸੀਂ ਸ਼ਾਮਲ ਹੋਏ ਹੋ bjp ਦੇ ਵਿੱਚ, ਪਿੰਡਾਂ ਦੇ ਵਿੱਚ ਤਾਂ ਇੱਧਰ ਆ ਜਾਓ, ਪਿੰਡਾਂ ਵਿੱਚ ਤਾਂ ਵੈਸੇ ਹੀ ਵਿਰੋਧ ਹੀ ਬੜਾ ਹੋ ਰਿਹਾ, ਤੁਹਾਨੂੰ ਡਰ ਨਹੀਂ ਲੱਗਿਆ ਕਿ ਕਿਹੜੀ ਪਾਰਟੀ ਜੁਆਇਨ ਕਰ ਲਈ, ਬਾਹਰ ਨਾਕਾ ਲੱਗਾ ਰਹਿੰਦਾ ਇਹਨਾਂ?
ਕੋਈ ਡਰ ਨਹੀਂ ਜੀ, ਡਰ ਕਦੀ ਮਨ 'ਚ ਰੱਖਿਆ ਨਹੀਂ। ਸਾਡਾ ਵੱਡਾ ਭਰਾ ਰਵੀਕਰਨ ਸਿੰਘ ਕਾਹਲੋਂ ਆ ਗਿਆ, ਸਾਡਾ ਵੈਸੇ ਜਿਹੜਾ ਡਰ ਹੈ ਉਹ ਵੀ ਖਤਮ ਹੋ ਗਿਆ ਜੀ।
ਚਲੋ ਫਿਰ ਮੇਰੇ ਹਿਸਾਬ ਨਾਲ ਤਾੜੀਆਂ ਮਾਰ ਦੇਣੀਆਂ ਚਾਹੀਦੀਆਂ ਇਸ ਵੇਲੇ। ਬੱਬੂ ਜੀ, ਫਿਰ ਆਖਰੀ ਸਵਾਲ, ਕਿਉਂਕਿ ਸਮਾਂ ਤੁਹਾਡੇ ਕੋਲ ਘੱਟ ਹੈ ਔਰ ਮੈਂ ਦੇਖ ਰਿਹਾ ਕਿ ਸਿਕਿਉਰਿਟੀ ਵੀ ਉਸ ਤਰ੍ਹਾਂ ਦੇ ਇੰਤਜ਼ਾਮ ਕਰਨੇ ਪੈ ਰਹੇ ਨੇ, ਕਿੰਨੀ ਲੀਡ ਦੀ ਤੁਹਾਨੂੰ ਉਮੀਦ ਹੈ ਇਸ ਵੇਲੇ?
ਦੇਖੋ, ਜਿਹੜਾ ਨਾ ਜੀ ਪਾਰਟੀ ਦਾ ਵਰਕਰ ਲੜਾਈ ਲੜਦਾ, bjp ਦੇ ਵਰਕਰ ਨੇ ਲੜਾਈ ਲੜਨੀ ਹੈ ਜਿਹੜੀ, ਤੇ bjp ਨੇ ਸੀਟ ਜਿੱਤ ਕੇ bjp ਦੇ ਝੋਲੀ 'ਚ ਪਾਣੀ, ਭਾਰਤੀ ਜਨਤਾ ਪਾਰਟੀ ਦੀ ਝੋਲੀ 'ਚ ਪਾਣੀ। ਕੋਈ ਮੁਸ਼ਕਲ ਚੁਣਾਵ ਨਹੀਂ, ਚੁਣਾਵ bjp ਨੇ ਜਿੱਤਣਾ ਸੀ ਜੋ ਹਾਲਾਤ ਬਣ ਗਏ।
ਇੱਕ ਪਰਸਨਲ ਜਿਹਾ ਸਵਾਲ ਹੈ ਕਿ ਬੜਾ ਸਾਰੇ ਤੁਹਾਡੇ ਵਿਰੋਧੀ ਜਿਹੜੇ ਨੇ ਉਹੀ ਪ੍ਰਚਾਰ ਕਰਦੇ, ਬੜੇ ਸ਼ਾਂਤ ਨੇ, ਬੜੇ ਠੰਡੇ ਰਹਿੰਦੇ ਨੇ, ਉਹ ਮੈਂ ਵੀ ਦੇਖ ਰਿਹਾ ਕਿ ਤੁਸੀਂ ਘੱਟ ਜਵਾਬ ਦਿੰਦੇ ਹੋ, ਘੱਟ ਸ਼ਬਦਾਂ ਦੇ ਵਿੱਚ ਜਵਾਬ ਦੇ ਰਹੇ ਹੋ, ਇਹ ਵਿਰੋਧੀਆਂ ਦੇ ਫਿਰ ਭਾਰੂ ਕਿਵੇਂ ਪਾਓਗੇ? ਤੁਹਾਨੂੰ ਹਲਕੇ 'ਚ ਨਾ ਲੈ ਜਾਣ।
ਹੈ ਕਿ ਦਿਨੇਸ਼ ਬੱਬੂ ਦਾ ਕੰਮ ਬੋਲਦਾ, ਤੁਸੀਂ ਜਿੱਥੇ ਮਰਜ਼ੀ ਚੱਲ ਜਾਓ, ਜੇ ਤੁਸੀਂ ਸੁਜਾਨਪੁਰ ਜਾਓ, ਜੇ ਐਸੇ ਐਸੇ ਕੰਮ ਕੀਤੇ ਜਿਹੜੇ ਪੰਜਾਹ ਸਾਲ ਨਹੀਂ ਹੋਏ। ਇਸ ਕਰਕੇ ਬਹੁਤਾ ਬੋਲਣਾ ਥੋੜਾ ਮਤਲਬ ਕੰਮ ਹੋਣਾ ਚਾਹੀਦਾ ਲੋਕਾਂ ਦੇ।
ਬਿਲਕੁਲ, ਧੰਨਵਾਦ ਤੁਹਾਡਾ ਸਾਡੇ ਨਾਲ ਗੱਲਬਾਤ ਕਰਨ ਲਈ। ਇਹ ਸਨ ਗੁਰਦਾਸਪੁਰ ਤੋਂ bjp ਦੇ ਉਮੀਦਵਾਰ ਦਿਨੇਸ਼ ਬੱਬੂ, ਜੋ ਦਾਅਵਾ ਕਰ ਰਹੇ ਨੇ ਕਿ ਸੰਨੀ ਦਿਓਲ ਨੂੰ ਭੁੱਲ ਕੇ ਲੋਕ ਇਸ ਵਾਰ ਇਹਨਾਂ ਤੇ ਵਿਸ਼ਵਾਸ ਜਤਾਉਣਗੇ ਔਰ ਇੱਕ ਵਾਰ ਫਿਰ ਹੈ ਜਿਹੜਾ ਵਿਧਾਨ ਸਭਾ ਦੇ ਲੋਕ ਸਭਾ ਦੇ ਵਿੱਚ ਜ਼ਰੂਰ ਪਹੁੰਚਣਗੇ। bjp ਦੇ ਬਤੌਰ ਉਮੀਦਵਾਰ ਗੁਰਦਾਸਪੁਰ ਦੀ ਜਨਤਾ ਇਹਨਾਂ ਨੂੰ ਲੋਕ ਸਭਾ ਦੇ ਵਿੱਚ ਭੇਜੇਗੀ। ਦੇਖਦੇ ਰਹੋ Dainik Savera ਟੀਵੀ। ਇਸ ਵਾਰ ਪੰਜਾਬ ਦਾ ਲੋਕ ਸਭਾ ਚੋਣਾਂ ਸਭ ਤੋਂ ਇੰਟਰਸਟਿੰਗ ਨਜ਼ਰ ਆ ਰਹੀਆਂ ਨੇ, ਕਿਉਂਕਿ ਚਾਰ ਚਾਰ ਪਾਰਟੀਆਂ 'ਚ ਮੁੱਖ ਮੁਕਾਬਲਾ ਦੇਖਣ ਨੂੰ ਮਿਲ ਰਿਹਾ ਹੈ। ਭਾਵੇਂ ਇੱਥੇ ਪੰਜਾਬ 'ਚ ਇੱਕ ਫੇਸ 'ਚ ਹੀ ਵੋਟਾਂ ਹੋਣੀਆਂ, ਪਰ ਇਹਨੂੰ ਆਪਾਂ ਜੇ ਦੋ ਫੇਸ 'ਚ ਬਦਲ ਲਈਏ, ਕਿਉਂਕਿ ਇੱਕ ਤਾਂ ਚੋਣ ਬੜਾ ਲੰਬਾ ਹੋ ਗਿਆ ਔਰ ਉਸ ਤੋਂ ਬਾਅਦ ਕੱਲ੍ਹ ਔਰ ਪਰਸੋਂ ਪ੍ਰਧਾਨ ਮੰਤਰੀ ਮੋਦੀ ਨੇ ਦੋ ਰੈਲੀਆਂ ਕੀਤੀਆਂ। ਕੀ ਹੁਣ ਰੈਲੀਆਂ ਤੋਂ ਬਾਅਦ ਪੰਜਾਬ ਦੀ ਸਿਆਸੀ ਹਵਾ ਬਦਲੀ ਹੈ? ਇਹ ਤਮਾਮ ਸਵਾਲਾਂ ਦੇ ਜਵਾਬ ਦੇਣ ਲਈ ਸਾਡੇ ਵਿੱਚ ਅੱਜ ਖੁਦ ਗੁਰਦਾਸਪੁਰ ਤੋਂ bjp ਦੇ ਉਮੀਦਵਾਰ ਜਨਤਾ ਦੀ ਅਦਾਲਤ ਦੇ ਵਿੱਚ ਨੇ ਦਿਨੇਸ਼ ਕੁਮਾਰ ਬੱਬੂ। ਮੈਂ ਚਾਹਾਂਗਾ ਕਿ ਤਾਲੀਆਂ ਦੇ ਨਾਲ ਸਵਾਗਤ ਕੀਤਾ ਜਾਵੇ ਬੱਬੂ ਜੀ ਦਾ। Dainik Savera ਦਾ ਖਾਸ ਪ੍ਰੋਗਰਾਮ ਜਨਤਾ ਦੀ ਅਦਾਲਤ ਤੁਸੀਂ ਸਾਰੇ ਸੋਸ਼ਲ ਮੀਡੀਆ ਪਲੇਟਫਾਰਮਸ ਤੇ ਦੇਖ ਸਕਦੇ ਹੋ, ਜਿੱਥੇ ਹੁਣ ਦਿਨੇਸ਼ ਬੱਬੂ ਜੀ ਆਪਣੀ ਪੈਰਵੀ ਆਪ ਕਰਨਗੇ। ਬੱਬੂ ਜੀ, ਸਵਾਗਤ ਹੈ ਤੁਹਾਡਾ। ਜਿਵੇਂ ਮੈਂ ਜ਼ਿਕਰ ਕੀਤਾ ਕਿ ਇਹ ਦੂਜਾ ਫੇਜ਼ ਆਪਾਂ ਇਹਨੂੰ ਮੰਨ ਸਕਦੇ ਹਾਂ ਕਿ ਪ੍ਰਧਾਨ ਮੰਤਰੀ ਮੋਦੀ ਰੈਲੀ ਕਰਕੇ ਗਏ, ਤੁਹਾਡੇ ਹਲਕੇ ਦੇ ਵਿੱਚ ਤੁਹਾਡੇ ਲਈ ਪ੍ਰਚਾਰ ਕਰਕੇ ਗਏ, ਇਸ ਤੋਂ ਬਾਅਦ ਕਿੰਨੀ ਕੁ ਤਬਦੀਲੀ ਤੁਸੀਂ ਆਪਣੇ ਚੋਣ ਪ੍ਰਚਾਰ ਦੇ ਵਿੱਚ ਦੇਖ ਰਹੇ ਹੋ?
ਦੇਖੋ, ਮੋਦੀ ਜੀ ਕੱਲ ਆਏ ਨੇ ਜੀ, ਤੇ ਹਜ਼ਾਰਾਂ ਦੀ ਤਾਦਾਦ ਕੀ, ਲੱਖਾਂ ਦੀ ਤਾਦਾਦ 'ਚ ਲੋਕ ਉੱਥੇ ਆਏ ਦੇ
ਅੱਛਾ।
ਔਰ ਮੋਦੀ ਜੀ ਦੇ ਲੇਟ ਹੋਣ ਦੇ ਬਾਵਜੂਦ ਲੋਕ ਉੱਥੇ ਇੰਨੀ ਗਰਮੀ 'ਚ ਬੈਠੇ ਰਹੇ ਨੇ ਔਰ ਪੂਰਾ ਭਾਸ਼ਣ ਉਹਦਾ ਸੁਣ ਕੇ ਗਏ ਨੇ।
ਹਾਂ,
ਔਰ ਮੋਦੀ ਜੀ ਨੇ ਗੱਲ ਕਹੀ ਹੈ ਕਿ ਗੁਰਦਾਸਪੁਰ ਲੋਕ ਸਭਾ ਤੁਸੀਂ ਜਿਤਾਓ, ਕੰਮ ਜਿਹੜੇ ਕਰਨੇ ਨੇ ਉਹ ਮੇਰੀ ਜ਼ਿੰਮੇਵਾਰੀ ਹੈ, ਜਿਹੜੇ ਜਿਹੜੇ ਕੰਮ ਵੀ ਲੋਕ ਕਹਿਣਗੇ ਉਹ ਹਰ ਕੰਮ ਜਿਹੜਾ ਮੈਂ ਕਰਵਾਵਾਂਗਾ।
ਤੁਸੀਂ ਗੁਰਦਾਸਪੁਰ ਨੂੰ ਲੈ ਕੇ ਹੁਣ ਆਪਣਾ ਵਿਜ਼ਨ ਕੀ ਦੱਸ ਰਹੇ ਹੋ ਲੋਕਾਂ ਨੂੰ? ਜੇ ਲੋਕ ਤੁਹਾਨੂੰ ਲੋਕ ਸਭਾ ਦੇ ਵਿੱਚ ਭੇਜਦੇ ਨੇ, ਕੀ ਹੈ ਮੈਨੀਫੈਸਟੋ ਤੁਹਾਡਾ?
ਦੇਖੋ, ਪਹਿਲੇ ਸਭ ਤੋਂ ਪਹਿਲੇ ਕੋਈ ਵਧੀਆ ਜਿਹਾ ਹਸਪੀਟਲ ਹੋਣਾ ਚਾਹੀਦਾ, ਜਿੱਦਾਂ ਏਮਜ਼ ਹੈ ਜਾਂ ਪੀਜੀਆਈ ਹੈ, ਇੱਦਾਂ ਦਾ ਕੋਈ ਹਸਪੀਟਲ ਹੋਣਾ ਚਾਹੀਦਾ।
ਹੂੰ
ਨੌਜਵਾਨਾਂ ਨੂੰ ਰੁਜ਼ਗਾਰ ਮਿਲਣਾ ਚਾਹੀਦਾ, ਉਹਦੇ ਵਾਸਤੇ ਕੋਈ ਇੰਡਸਟਰੀ ਲੱਗਣੀ ਚਾਹੀਦੀ ਹੈ ਕਰਕੇ।
ਹੂੰ
ਜਿਹੜੀ ਇੰਡਸਟਰੀ ਬੰਦ ਪਈ ਦੀ ਹੈ, ਉਹ ਵੀ ਇੰਡਸਟਰੀ ਜਿਹੜੀ ਹੈ ਉਹ ਫਿਰ ਤੋਂ ਸ਼ੁਰੂ ਹੋਣੀ ਚਾਹੀਦੀ ਕਰਕੇ।
ਹੂੰ ਹੂੰ ਕਿਉਂਕਿ bjp ਨੂੰ ਇਹ bjp ਦਾ ਗੜ੍ਹ ਮੰਨਿਆ ਜਾਂਦਾ ਹੈ, ਪਰ ਇਸ ਵਾਰ ਤੁਹਾਨੂੰ ਲੱਗਦਾ ਕਿ ਲੋਕ ਨਾਰਾਜ਼ ਹੋਣਗੇ, ਸੰਨੀ ਦਿਓਲ ਨਹੀਂ ਆਏ, ਉਹਦੀ ਨਾਰਾਜ਼ਗੀ ਦਾ ਖਮਿਆਜਾ ਤੁਹਾਨੂੰ ਭੁਗਤਣਾ ਪਊਗਾ? ਬੇਸ਼ੱਕ ਹੁਣ bjp ਨੇ ਲੋਕਲ ਕੈਂਡੀਡੇਟ ਉਤਾਰਿਆ ਮੈਦਾਨ 'ਚ।
ਦੇਖੋ, ਕੋਈ ਨਿਰਾਸ਼ਾ ਨਹੀਂ, ਲੋਕਾਂ ਦੇ ਮਨ 'ਚ ਇਹ ਵੀ ਲੋਕਲ ਉਮੀਦਵਾਰ ਚਾਹੀਦਾ।
ਹਾਂ,
ਪਾਰਟੀ ਨੇ ਉਹਨਾਂ ਦੀ ਭਾਵਨਾ ਨੂੰ ਦੇਖਦੇ ਹੋਏ ਲੋਕਲ ਉਮੀਦਵਾਰ ਦਿੱਤਾ, ਇਸ ਕਰਕੇ ਕੋਈ ਨਿਰਾਸ਼ਾ ਨਹੀਂ ਕਿਸੇ 'ਚ।
ਜੋ ਉਮੀਦਵਾਰਾਂ ਦੀ ਮੈਂ ਗੱਲ ਕਰਾਂ, congress ਦੇ ਸੁਖਜਿੰਦਰ ਸਿੰਘ ਰੰਧਾਵਾ, ਰੰਧਾਵਾ ਸਾਹਿਬ ਕਹਿੰਦੇ ਕਿ ਮੈਂ ਸਿਰਫ ਡੇਰਾ ਬਾਬਾ ਨਾਨਕ ਤੱਕ ਹੀ ਨਹੀਂ, ਮੈਨੂੰ ਤਾਂ ਸਾਰਾ ਇਲਾਕਾ ਬੜੇ ਚੰਗੇ ਤਰੀਕੇ ਨਾਲ ਜਾਣਦਾ ਹੈ, ਮੈਂ ਜਿੱਥੇ ਵੀ ਜਾਂਦਾ ਮੇਰੇ ਪਿਤਾ ਦੇ ਕੰਮਾਂ ਨੂੰ ਯਾਦ ਕੀਤਾ ਜਾਂਦਾ, ਮੈਨੂੰ ਯਾਦ ਕੀਤਾ ਜਾ ਰਿਹਾ, ਮੇਰੇ ਕੰਮਾਂ ਨੂੰ ਯਾਦ ਕੀਤਾ ਜਾ ਰਿਹਾ। ਦੂਜੇ ਪਾਸੇ ਇਸੇ ਹਲਕੇ ਦੇ ਵਿੱਚ ਛੇ ਛੇ congress ਦੇ ਐਮਐਲਏ ਨੇ, ਕਿਵੇਂ ਦੇਖ ਰਹੇ ਹੋ ਉਸ ਮੁਕਾਬਲੇ ਨੂੰ ਤੁਸੀਂ?
ਦੇਖੋ, ਪਹਿਲੀ ਗੱਲ ਤੇ ਇਹ ਹੈ ਕਿ ਜਿਹੜਾ ਡੇਰਾ ਬਾਬਾ ਨਾਨਕ ਹੈ ਨਾ ਜੀ, ਉੱਥੇ ਇੱਕ ਪਿੰਡ 'ਚ ਚੌਦਾਂ ਮੌਤਾਂ ਹੋਈਆਂ ਨਸ਼ੇ ਨਾਲ, ਜਿਸ ਵੇਲੇ ਸੁਖਵਿੰਦਰ ਰੰਧਾਵਾ ਜੀ ਡਿਪਟੀ ਸੀਐਮ। ਇਹ ਇਹ ਹੈ ਉਹਨਾਂ ਦੀ ਡਿਵੈਲਪਮੈਂਟ।
ਹੂੰ
ਬਾਕੀ ਮੈਂ ਚੱਕਰ ਲਾ ਕੇ ਆਇਆ ਉੱਥੇ, ਜਿਹੜਾ ਹਸਪੀਟਲ ਉੱਥੇ ਕੋਈ ਡਾਕਟਰ ਵੀ ਕੋਈ ਨਹੀਂ, ਸੜਕਾਂ ਦੇਖੋ ਕਿੰਨਾ ਬੁਰਾ ਹਾਲ ਹੈ, ਕੋਈ ਕੰਮ ਨਹੀਂ ਹੋਇਆ ਉੱਥੇ ਕਰਕੇ।
ਹੂੰ
ਬੋਲਣ ਨੂੰ ਜੋ ਮਰਜ਼ੀ ਬੋਲੀ ਜਾਣ ਕਰਕੇ।
ਹਾਂ, ਦੂਜੇ ਪਾਸੇ ਅਕਾਲੀ ਦਲ ਦੇ ਉਮੀਦਵਾਰ ਨੇ ਦਲਜੀਤ ਸਿੰਘ ਚੀਮਾ। ਚੀਮਾ ਸਾਹਿਬ ਕਹਿੰਦੇ, ਮੈਂ ਉਹਨਾਂ ਨੂੰ ਸਵਾਲ ਪੁੱਛਿਆ ਇੰਟਰਵਿਊ ਦੇ ਵਿੱਚ ਇਸੇ ਤਰ੍ਹਾਂ ਜਨਤਾ ਦੀ ਅਦਾਲਤ ਦੇ ਵਿੱਚ, ਮੈਂ ਉਹਨੂੰ ਪੁੱਛਿਆ ਕਿ ਹੁਣ bjp ਅੱਡ ਹੋ ਕੇ Dinesh Babbu ਜੀ ਨੂੰ ਲੋਕਲ ਕੈਂਡੀਡੇਟ ਲੈ ਕੇ ਆਏ, ਇੱਥੇ ਦੇ ਜ਼ਮੀਨੀ ਕੈਂਡੀਡੇਟ ਨੇ, ਉਹ ਕਹਿੰਦੇ ਬਾਹਲੇ ਲੋਕਲ ਹੋ ਗਏ ਨੇ, ਨਾ ਕਹਿੰਦੇ Dinesh Babbu ਜੀ ਵਿਧਾਨ ਸਭਾ 'ਚ ਕਦੀ ਬੋਲੇ ਨਾ ਹੁਣ ਬੋਲਦੇ ਨੇ, ਇਹ ਬਾਹਲੇ ਲੋਕਲ ਨੇ, ਇੰਨੇ ਵੀ ਲੋਕਲ ਨਹੀਂ ਚਾਹੀਦੇ ਸੀ, ਥੋੜੇ ਪਪੂਲਰ ਚਾਹੀਦੇ ਸੀ।
ਪਤਾ ਨਹੀਂ ਗੱਲ ਪਤਾ ਕੀ ਹੈ ਜੀ, ਜਿਹੜਾ ਨਾ ਜੀ ਚੀਮਾ ਸਾਹਿਬ ਜਾਂ ਤੇ ਉਹ ਜਾਣ ਕੇ ਬੋਲੇ ਕਰਦੇ ਨੇ ਜਾਂ ਉਹਨੂੰ ਪਤਾ ਨਹੀਂ।
ਹੂੰ
ਜਿਹੜਾ ਸਪੀਕਰ ਹੈ, ਬਸ ਮੇਰੇ ਕਾਹਲੋਂ ਸਾਹਿਬ ਬੈਠੇ ਨੇ, ਇਹਨਾਂ ਫਾਦਰ ਸਾਹਿਬ ਪੁੱਛ ਲਓ।
ਤੁਸੀਂ ਤਾਂ ਕਲੀਗ ਰਹੇ ਨਾ।
ਸਪੀਕਰ ਸਾਹਿਬ ਨੇ ਨੇ ਕੁਛ ਨਹੀਂ ਬੋਲਣਾ, ਵਿਧਾਨ ਸਭਾ ਕੋਈ ਕੁਐਸਚਨ ਲੱਗਣਾ ਨਾ ਹੀ ਕੋਈ ਮਤਲਬ ਬੋਲ ਸਕਦਾ। ਉਹਨਾਂ ਦੇ ਵਿਧਾਨ ਸਭਾ ਦੀ ਕਾਰਵਾਈ ਚਲਾਣੀ ਹੈ ਸਪੀਕਰ ਨੇ ਵੀ ਤੇ ਡਿਪਟੀ ਸਪੀਕਰ ਨੇ।
ਹਾਂ, ਹੂੰ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ ਸ਼ੈਰੀ ਕਲਸੀ, ਉਹਨਾਂ ਨੂੰ ਕਿਵੇਂ ਦੇਖ ਰਹੇ ਹੋ? ਨੌਜਵਾਨ ਨੇਤਾ, ਉਹ ਬੜੀ એનર્ਜੀ ਨਾਲ ਘੁੰਮ ਫਿਰ ਰਹੇ, ਪ੍ਰਚਾਰ ਕਰ ਰਹੇ ਨੇ, ਕਹਿ ਰਹੇ ਨੇ ਕਿ ਸੰਸਦ 'ਚ ਵੀ ਭਗਵੰਤ ਮਾਨ ਉਹਨਾਂ ਨੇ ਨਾਰਾ ਦਿੱਤਾ।
ਗੱਲ ਇਹ ਹੈ ਕਿ ਉਹਨਾਂ ਦੀ ਨੌਜਵਾਨੀ ਮੈਂ ਦੇਖ ਲਈ ਸੀ, ਜਿਸ ਦਿਨ ਸ਼ੋਭਾ ਯਾਤਰਾ ਨਿਕਲੀ ਨਿਕਲੀ ਸੀ ਨਾ ਜੀ, ਸ਼ੋਭਾ ਯਾਤਰਾ ਮੈਂ ਯਾਤਰਾ ਪੈਦਲ ਚੱਲਦਾ ਸੀ, ਉਹ ਗੱਡੀ ਚੱਲ ਰਹੀ ਸੀ।
ਕਿਵੇਂ? ਹਾਂ ਹਾਂ
ਮੈਂ ਤਾਂ ਕਿ ਬੜੇ ਜਵਾਨ ਨੂੰ ਦੇਖ ਲਿਆ ਉਹਨਾਂ ਨੂੰ।
ਹਾਂ
ਸ਼ੋਭਾ ਯਾਤਰਾ ਜੀ ਤੁਸੀਂ ਆਓ ਹੀ ਨਾ, ਜੇ ਆਇਓ ਤਾਂ ਮੱਥਾ ਟੇਕ ਕੇ ਚੱਲ ਜਾਓ, ਤੇ ਨਹੀਂ ਨਹੀਂ ਚਲਿਆ ਜਾਂਦਾ ਜਾਂਦਾ ਤਾਂ ਫਿਰ ਗੱਡੀ 'ਚ ਚਲੇ ਜਾਇਆ ਕਰਦੇ। ਉਹ ਲਗਾਤਾਰ ਗੱਡੀ 'ਚ ਬੈਠ ਕੇ ਸ਼ੋਭਾ ਯਾਤਰਾ ਜਾਇਆ ਕਰਦੇ ਕਰਕੇ ਤੇ ਜਵਾਨੀ ਤੋਂ ਉਹਦੇ ਪੂਰੀ ਲੱਭਦੀ ਮੈਨੂੰ।
ਹਾਂ ਮੈਂ ਚਾਹਾਂਗਾ ਮੈਂ ਚਾਹਾਂਗਾ ਕਿ ਮਾਈਕ ਦਿੱਤਾ ਜਾਵੇ, ਇਹ ਮਾਈਕ, ਕਿਉਂਕਿ ਇਸ bjp ਦੀ ਆਪਾਂ ਕਨਸਟੀਟੂਐਂਸੀ ਦੇ ਵਿੱਚ ਇਸ ਵੇਲੇ ਖੜੇ ਤੇ ਹੈਗੇ ਆ।
ਪਰ bjp ਨੇ ਅਕਾਲੀ ਦਲ ਔਰ congress ਦੇ ਵੀ ਵੱਡੇ ਨੇਤਾਵਾਂ ਨੂੰ ਆਪਣੇ ਨਾਲ ਰਲਾਇਆ। ਹਾਲ ਦੇ ਵਿੱਚ ਹੀ ਰਵੀ ਕਰਨ ਕਾਲੋ ਇਸ ਹਲਕੇ ਦੇ ਵਿੱਚੋਂ
ਵੱਡੇ ਨੇਤਾ ਮੰਨੇ ਜਾਂਦੇ ਸੀ ਅਕਾਲੀ
ਦਲ ਦੇ, ਇਹਨਾਂ ਨੇ ਵੀ bjp ਜੁਆਇਨ ਕੀਤੀ ਹੈ। ਰਵੀ ਕਰਨ ਕਾਲੋ ਵੀ ਸਾਡੇ ਨਾਲ ਹੈ। ਕਾਲੋ ਸਾਹਿਬ, ਕਿਵੇਂ ਦੇਖ ਰਹੇ ਹੋ ਪਿੰਡਾਂ ਦੇ ਵਿੱਚ bjp? ਬੜਾ ਇਹ ਔਖਾ ਜਿਹਾ ਟਾਸਕ ਲੱਗਦਾ ਸੀਗਾ, ਪਰ ਹੁਣ ਤੁਸੀਂ ਇਕੱਠ ਤੇ ਕਰ ਹੀ ਰਹੇ ਹੋ। ਇਹ ਇਕੱਠ ਹੀ ਹੈ ਕਿ ਇਹ ਵੋਟਾਂ ਦੇ ਵਿੱਚ ਵੀ ਤਬਦੀਲ ਹੋਊਗਾ?
ਜਦੋਂ ਕਿਸੇ ਗੱਲ ਦਾ ਮਨ ਬਣਾ ਲਈਏ, ਇਰਾਦਾ ਬਣਾ ਲਈਏ ਨਾ, ਫਿਰ ਮੰਜ਼ਿਲ ਸਰ ਕਰਨੀ ਔਖੀ ਨਹੀਂ ਹੁੰਦੀ। ਜਦੋਂ ਚੱਲ ਪਏ ਆ ਤੇ ਮੰਜ਼ਿਲ ਵੀ ਸਰ ਕਰਾਂਗੇ ਤੇ ਸ਼੍ਰੀ ਬੱਬੂ ਜੀ ਨੂੰ ਲੋਕ ਸਭਾ ਦੇ ਵਿੱਚ ਵੀ ਭਿਜਵਾਵਾਂਗੇ ਤੇ ਸਾਡੀ ਆਵਾਜ਼ ਬਣ ਕੇ ਬੱਬੂ ਜੀ ਲੋਕ ਸਭਾ ਦੇ ਵਿੱਚ ਗੂੰਜਣਗੇ। ਕਿਉਂਕਿ ਪ੍ਰਧਾਨ ਮੰਤਰੀ ਜੀ ਕੱਲ੍ਹ ਆਏ ਸੀ, ਜੋ ਉਹ ਗੱਲਾਂ ਕਰਕੇ ਗਏ ਨੇ, ਇੱਕ ਵੀ ਗੱਲ ਜਿਹੜੀ ਸੀ ਉਹਨਾਂ ਨੇ ਮੁੱਦੇ ਤੋਂ ਹਟ ਕੇ ਨਹੀਂ ਕੀਤੀ। ਉਹਨਾਂ ਨੇ ਜਿਹੜੇ ਜਿਹੜੇ ਕੰਮ ਕਰਵਾਏ, ਜੋ ਜੋ ਉਹਨਾਂ ਦੀਆਂ ਪ੍ਰਾਪਤੀਆਂ ਨੇ, ਜੋ ਉਪਲਬਧੀਆਂ ਨੇ, ਉਹ ਸਾਰੀ ਜਨਤਾ ਦੇ ਨਾਲ ਕੱਲ੍ਹ ਸ਼ੇਅਰ ਕਰਕੇ ਗਏ ਨੇ ਤੇ ਇੱਕ ਗੱਲ ਬੜੇ ਫਖਰ ਨਾਲ ਕਹਿ ਕੇ ਗਏ ਨੇ ਕਿ ਤੁਸੀਂ ਬੱਬੂ ਜੀ ਨੂੰ ਜਿਤਾ ਕੇ ਭੇਜੋ, ਕੰਮ ਕਰਾਉਣੇ ਮੇਰੀ ਜ਼ਿੰਮੇਵਾਰੀ ਆ। ਤੇ ਮੈਂ ਇਸ ਪਰਿਵਾਰ ਦੇ ਵਿੱਚ ਸ਼ਾਮਲ ਹੋਇਆ ਤੇ ਮੈਂ ਆਪਣੇ ਵੱਲੋਂ ਤੇ ਆਪਣੀ ਸਾਰੀ ਟੀਮ ਵੱਲੋਂ।
ਤੁਹਾਡਾ ਹਿਰਦੇ ਕਿਵੇਂ ਇੱਕਦਮ ਪਰਿਵਰਤਨ ਹੋ ਗਿਆ? ਬੜਾ ਵੱਡਾ ਮੁਕਾਬਲਾ ਤੁਸੀਂ ਡੇਰਾ ਬਾਬਾ ਨਾਨਕ 'ਚ ਵੀ ਦਿੱਤਾ ਸੀ ਸੁਖਜਿੰਦਰ ਰੰਧਾਵਾ ਨੂੰ, ਇੱਕਦਮ ਕੀ ਹੋਇਆ ਕਿ bjp ਦਾ ਪਰਿਵਾਰ ਜੁਆਇਨ ਕਰਨਾ ਪਿਆ?
ਦੇਖੋ, ਜਦੋਂ ਪਾਰਟੀ ਨੇ ਕੱਢ ਦਿੱਤਾ, ਮੈਂ ਤੇ
ਕਹਿੰਦੇ ਪਤਾ ਲੱਗ ਗਿਆ ਸੀਗਾ ਕਿ ਜਾ ਰਹੇ ਹੋ ਤੁਸੀਂ ਤਾਂ ਐਕਸ਼ਨ ਲਿਆ।
ਜਾਣ ਵਾਲੀ ਕੋਈ ਗੱਲ ਨਹੀਂ ਸੀ, ਮੈਂ ਤਾਂ ਚੀਮਾ ਸਾਹਿਬ ਦੀਆਂ ਮੀਟਿੰਗਾਂ ਕਰਵਾ ਰਿਹਾ ਸੀ। ਗੱਲ ਇੱਕਦਮ ਪਤਾ ਨਹੀਂ ਕੀ ਸਾਡੇ ਸਰਦਾਰ ਬਿਕਰਮ ਸਿੰਘ ਹੁਣਾਂ ਦੀ ਕੋਈ ਰਣਨੀਤੀ ਸੀ, ਮੈਂ ਤੇ ਉਸ ਰਣਨੀਤੀ ਦਾ ਇੱਕ ਮੋਹਰਾ ਬਣਿਆ ਤੇ ਮੈਨੂੰ bjp ਪਰਿਵਾਰ ਨੇ ਜੀ ਆਇਆਂ ਕਿਹਾ। ਦੇਖੋ, ਮੈਨੂੰ ਸਾਢੇ ਨੌ ਵਜੇ ਟਵੀਟ ਕਰਕੇ ਕੱਢਿਆ ਗਿਆ ਪਾਰਟੀ ਦੇ ਵਿੱਚੋਂ। ਕਦੀ ਕਦੀ ਇਹ ਹੋਇਆ ਕਿ ਕਿਸੇ ਕੋਲੋਂ ਤੁਸੀਂ ਉਹਦਾ ਸਪਸ਼ਟੀਕਰਨ ਹੀ ਨਾ ਲਓ ਵੀ ਤੂੰ ਕਿ ਫਲਾਨੀ ਕਾਰਵਾਈ ਗਲਤ ਕੀਤੀ ਆ, ਜਦੋਂ ਪਾਰਟੀ ਦਾ ਅਨੁਸ਼ਾਸਨ ਭੰਗ ਕੀਤਾ। ਮੈਂ ਤੇ ਇੱਕੋ ਕਿਹਾ ਸੀ, ਮੈਂ ਕਿਹਾ ਦੱਸੋ ਤਾਂ ਸਹੀ ਮੈਂ ਕਿਹੜਾ ਪਾਰਟੀ ਦਾ ਅਨੁਸ਼ਾਸਨ ਭੰਗ ਕੀਤਾ, ਕਿਹੜਾ ਛੁਰਾ ਮੈਂ ਪਿੱਠ 'ਚ ਮਾਰਿਆ। ਮੈਂ ਕਿਹਾ ਜੇ ਮੈਂ ਏਡੀ ਵੱਡੀ ਲੜਾਈ ਸਾਰਿਆਂ ਦੀ ਮਦਦ ਦੇ ਨਾਲ, ਇੱਕ ਜਿਹੜਾ ਮੇਰਾ ਪਰਿਵਾਰਕ ਹਲਕਾ ਸੀ ਫਤਿਹਗੜ੍ਹ ਚੂੜੀਆਂ, ਇੱਥੋਂ ਛੱਡ ਕੇ ਡੇਰਾ ਬਾਬਾ ਨਾਨਕ 'ਚ ਜਾ ਕੇ ਮੈਂ ਦਿੱਤੀ ਸੀ, ਤੇ ਕਿਉਂਕਿ ਇਹ ਮੇਰਾ ਸੀ ਰਣਭੂਮੀ, ਮੈਂ ਇੱਥੇ ਦਸ ਸਾਲ ਲਗਾਤਾਰ ਵਿਚਰਿਆ ਸੀ। ਜਦੋਂ ਕੋਵਿਡ ਸੀ ਨਾ, ਘਰੋਂ ਕੋਈ ਬਾਹਰ ਨਹੀਂ ਸੀ ਨਿਕਲਦਾ, ਤੇ ਮੇਰਾ ਪਰਿਵਾਰ ਸਾਰਾ ਜਿਹੜਾ ਸੀ ਨਾ, ਮੇਰੀਆਂ ਤਿੰਨ ਬੇਟੀਆਂ ਨੇ, ਤਿੰਨੇ ਬੇਟੀਆਂ ਸੀ ਲੋਕਾਂ ਦੇ ਘਰਾਂ 'ਚ ਜੋ ਜ਼ਰੂਰਤ ਦਾ ਸਮਾਨ ਸੀ, ਸਾਰੀ ਆਪਣੀ ਟੀਮ ਸਾਡੀ ਸੀ, ਮੇਰੇ ਵਰਕਰ ਜਿਹੜੀ ਟੀਮ ਸੀ ਇੱਥੋਂ ਦੀ, ਉਹਨਾਂ ਨੇ ਸਾਰਿਆਂ ਤੱਕ ਅਸੀਂ ਪਹੁੰਚ ਕੀਤੀ। ਤੇ ਪਰ ਕੀ ਕਹਿ ਸਕਦੇ ਹਾਂ ਜੀ, ਉਹ ਪਾਰਟੀ ਦਾ ਪ੍ਰੋਗਰਾਮ ਸੀ, ਉਹਦੇ ਤਹਿਤ ਆਪਾਂ ਨੂੰ ਕੱਢਿਆ ਗਿਆ। ਪਰ ਮੈਨੂੰ ਜੇ ਟਵੀਟ ਰਾਹੀਂ ਕੱਢਿਆ ਤੇ ਮੇਰੇ ਖਿਆਲ ਕਿ ਸਵਾ ਕੁ ਦੋ ਵਜੇ ਜਾਖੜ ਸਾਹਿਬ ਦਾ ਫੋਨ ਆਇਆ ਕਿ ਬੇਟਾ।
ਅੱਛਾ, ਰਾਤ ਨੂੰ?
ਰਾਤ ਨੂੰ। ਇਸੇ ਕਰਕੇ ਮੈਂ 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 ਰਿਕਾਰਡ ਸਾਂਭ ਕੇ ਰੱਖਿਆ ਇਸੇ ਕਰਕੇ।
ਹਾਂ, ਬੱਬੂ ਜੀ ਨੂੰ ਵੀ ਪੁੱਛ ਲੈ। ਬੱਬੂ ਜੀ, ਹੁਣ ਫਿਰ ਖੁਸ਼ ਹੋ? ਕਿਉਂਕਿ ਇੱਕ ਵੇਲੇ ਤਾਂ ਇਹਨਾਂ ਦੇ ਪਿਤਾ ਔਰ ਤੁਸੀਂ ਕਲੀਗ ਰਹੇ ਵਿਧਾਨ ਸਭਾ 'ਚ, ਤੁਸੀਂ ਡਿਪਟੀ ਸਪੀਕਰ ਰਹੇ ਸਪੀਕਰ ਰਹੇ, ਹੁਣ ਤੁਹਾਡੇ ਨਾਲ ਆ ਕੇ ਪੂਰਾ ਸਾਥ ਦੇ ਰਹੇ ਨੇ?
ਪੂਰਾ ਸਾਥ ਦੇ ਰਹੇ ਨੇ ਔਰ ਡੇਰਾ ਬਾਬਾ ਨਾਨਕ ਤੇ ਫਤਿਹਗੜ੍ਹ ਚੂੜੀਆਂ ਨੇ ਫਤਿਹ ਕਰ ਦੇਣੀਆਂ, ਕਰ ਦੇਣਾ
ਫਤਿਹ ਕਰ ਦੇਣਾ। ਅੱਛਾ, ਬਲਵਿੰਦਰ ਲਾਡੀ ਜੀ ਵੀ ਸਾਡੇ ਨਾਲ, ਮੈਂ
ਚਾਹਾਂਗਾ ਤੁਸੀਂ ਵੀ ਅੱਗੇ ਆਓ। ਮੇਰੇ ਖਿਆਲ ਨਾਲ ਤੁਹਾਡਾ ਹਲਕਾ ਦੇ ਸ਼੍ਰੀ ਹਰਗੋਬਿੰਦਪੁਰ
ਹੁਸ਼ਿਆਰਪੁਰ ਦੇ ਵਿੱਚ ਪੈ ਜਾਂਦਾ, ਪਰ ਤੁਸੀਂ ਬੱਬੂ ਜੀ ਦੇ ਨਾਲ ਨਾਲ ਘੁੰਮ ਰਹੇ ਹੋ।
ਦਿਨੇਸ਼
ਬਹੁਤ ਸਾਊ ਸਾਡੇ ਉਮੀਦਵਾਰ ਨੇ, ਉਹਨਾਂ ਦੀ ਜਿਹੜੀ ਇਲੈਕਸ਼ਨ ਸੀ ਅੱਜ ਆਉਣ ਵਾਸਤੇ ਸਾਡੇ ਅੱਜ ਹਲਕੇ ਦੇ ਇਸ ਪਿੰਡ ਦੇ ਮੜੜ ਦੇ ਰੂਪਲ ਜੀ ਔਰ ਹੋਰ ਸਾਥੀ ਸਾਡੇ ਆਮ ਪਾਰਟੀ ਚੋਂ, ਸਾਡੇ congress ਪਾਰਟੀ ਚੋਂ ਅੱਜ ਸ਼ਾਮਲ ਹੋਏ ਨੇ, ਹੀਰਾ ਵਾਲੀਆ ਜੀ ਜਿਹੜੇ ਸਾਡੇ ਪ੍ਰਧਾਨ ਨੇ। ਅੱਜ ਅਸੀਂ ਸਾਰਿਆਂ ਫੈਸਲਾ ਕੀਤਾ ਕਾਹਲੋਂ ਸਾਹਿਬ ਨੇ ਕਿ ਇਹਨਾਂ ਨੂੰ ਇੱਕ ਤੇ ਜੁਆਇਨਿੰਗ ਕਰਵਾਈਏ ਔਰ ਦੂਸਰਾ ਸਭ ਤੋਂ ਵੱਡਾ ਇਹ ਇਲਾਕੇ ਦਾ ਇੱਕ ਆਖਰੀ ਪਿੰਡ ਹੈ ਸਾਡੇ ਗੁਰਦਾਸਪੁਰ ਹਲਕੇ ਦਾ, ਸੋ ਇਹਦੇ ਵਿੱਚ ਭਾਰੀ ਉਤਸ਼ਾਹ ਜਿਹੜਾ ਅੱਜ ਸਾਡਾ ਬਲ ਮਿਲਿਆ ਹੈ। ਅਸੀਂ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਇਹ ਸੀਟ ਹੈ ਇਹਨੂੰ ਵੱਡੇ ਮਾਰਜਨ ਮਾਰਜਨ ਨਾਲ ਜਿਤਾਈਏ, ਇਹ ਸਾਡਾ ਮੁੱਖ ਉਦੇਸ਼ ਹੈ।
ਬੱਬੂ ਜੀ, ਕਿਉਂਕਿ ਤੁਸੀਂ ਟਕਸਾਲੀ bjp ਵਾਲੇ ਹੋ, ਕਈ ਟਕਸਾਲੀ bjp ਵਾਲਿਆਂ ਦੇ ਵਿੱਚ ਨਾਰਾਜ਼ਗੀ ਹੈ ਕਿ ਪੰਜਾਬ ਦੇ ਵਿੱਚ bjp ਨੇ ਨਵੇਂ ਚਿਹਰੇ ਲਿਆਂਦੇ ਸਾਰੇ, ਸਾਰੀ bjp ਨਵੀਂ ਹੋ ਗਈ, ਤੁਸੀਂ ਕਿਵੇਂ ਮਹਿਸੂਸ ਕਰਦੇ ਹੋ?
ਦੇਖੋ, ਕੋਈ ਨਾਰਾਜ਼ਗੀ ਨਹੀਂ, ਜਿਹੜੇ ਲੋਕ ਆਏ ਉਹਨਾਂ ਦਾ ਸਵਾਗਤ ਹੈ
ਜੀ,
ਜਿਹੜੇ ਲੋਕ ਆਏ ਉਹਨਾਂ ਦਾ ਬਹੁਤ ਬਹੁਤ ਸਵਾਗਤ ਹੈ, ਉਹਨਾਂ ਦਾ ਉਹਨਾਂ ਨੂੰ ਪੂਰਾ ਪਾਰਟੀ 'ਚ ਮਾਣ ਮਿਲੇ ਕਰਦਾ ਔਰ ਅੱਗੇ ਵੀ ਮਾਨ ਸਨਮਾਨ ਮਿਲੇਗਾ ਉਹਨਾਂ ਨੂੰ।
ਇੱਕ ਹੋਰ ਅੱਜ ਮੇਰੇ ਖਿਆਲ ਨਾਲ ਸ਼ਾਮਿਲ ਵੀ ਕੀਤਾ ਤੁਸੀਂ ਕਾਹਲੋਂ ਸਾਹਿਬ, ਕਿਹਨੂੰ ਸ਼ਾਮਿਲ ਕਰਾਇਆ ਜੀ?
ਸਾਡੇ ਫਤਿਹਗੜ੍ਹ ਚੂੜੀਆਂ ਨਗਰ ਕੌਂਸਲ ਦੇ ਸਾਬਕਾ ਪ੍ਰਧਾਨ ਨੇ ਸ਼੍ਰੀ ਬਲਜੀਤ ਸਿੰਘ ਜੀ ਚੌਹਾਨ। ਮੈਂ ਅੱਜ ਇਹਨਾਂ ਦੇ ਘਰ ਸਵੇਰੇ ਗਿਆ ਤੇ ਇਹਨਾਂ ਮੈਨੂੰ ਨਾ ਨਹੀਂ ਕੀਤੀ, ਕਹਿੰਦੇ ਵੀ ਜਿੱਥੇ ਤੂੰ ਉੱਥੇ ਅਸੀਂ, ਤੇ ਅੱਜ ਇਹ ਵੀ ਪਰਿਵਾਰ ਸ਼ਾਮਲ ਹੋਏ ਨੇ। ਅੱਜ ਕੱਲ ਹੋਰ ਸਰਪੰਚ ਸਾਹਿਬਾਨ ਵੀ ਜਿਹੜੇ ਨੇ ਉਹ bjp ਦੇ ਪਰਿਵਾਰ ਦੇ ਵਿੱਚ ਸ਼ਾਮਲ ਕਰਵਾਵਾਂਗੇ, ਕਿਉਂਕਿ ਜਦੋਂ ਚੱਲ ਪਈਏ ਨਾ ਕਾਫਲਾ ਵੱਧਦਾ ਹੀ ਜਾਂਦਾ ਹੁੰਦਾ ਵਾ।
ਕਾਫਲਾ ਵੱਧਦਾ ਜਾਂਦਾ,
ਜਦੋਂ ਸਾਡੀ ਸਾਰੀ ਟੀਮ, ਸਾਡੀ ਸਾਰੀ bjp ਦੀ ਟੀਮ ਜਿਹੜੀ ਆ, ਜਦੋਂ ਇੱਕ ਨਿਸ਼ਾਨਾ ਲੈ ਕੇ ਚੱਲ ਪਏ ਆ ਤੇ ਉਸ ਨਿਸ਼ਾਨੇ ਤੇ ਅਸੀਂ ਸਾਰੇ
ਇਹੀ ਮੈਂ ਪ੍ਰਧਾਨ ਸਾਹਿਬ ਕੋਲ ਵੀ ਆਵਾਂਗਾ, ਇਹੀ ਸਵਾਲ ਬੱਬੂ ਜੀ ਤੁਹਾਡੇ ਕੋਲ ਆ ਮੇਰਾ, ਕਿਉਂਕਿ bjp ਤੇ ਅਕਾਲੀ ਦਲ ਦੀ ਇੱਕ ਕਾਕਟੇਲ ਹੁੰਦੀ ਸੀਗੀ, ਪਿੰਡਾਂ ਦੇ ਵਿੱਚ ਕਾਹਲੋਂ ਸਾਹਿਬ ਵਰਗੇ ਨੇਤਾ ਵੋਟਾਂ ਲੈ ਆਉਂਦੇ ਸੀਗੇ, ਸੰਨੀ ਦਿਓਲ ਫਿਰ ਲੋਕ ਸਭਾ ਪਹੁੰਚ ਜਾਂਦੇ ਸੀਗੇ। ਬੇਸ਼ੱਕ ਇਹ ਹੁਣ ਤੁਹਾਡੇ ਕੋਲ ਆ ਗਏ ਨੇ, ਪਰ ਫਿਰ ਵੀ ਕੀ ਉਹ ਜਿਹੜਾ ਮਾਰਜਨ ਹੁੰਦਾ ਸ਼ਹਿਰਾਂ ਦੇ ਵਿੱਚ bjp ਵੋਟ ਲੈ ਲੈਂਦੀ ਹੈ, ਪਿੰਡਾਂ ਦੇ ਵਿੱਚ ਕਿਵੇਂ ਸਾਰੇ ਪਾਸੇ ਮੈਨੇਜ ਕਰੋਗੇ ਤੁਸੀਂ?
ਦੇਖੋ, ਸਭ ਤੋਂ ਜ਼ਿਆਦਾ ਮੁਸ਼ਕਲ ਤੇ ਫਤਿਹਗੜ੍ਹ ਚੂੜੀਆਂ ਤੇ ਡੇਰਾ ਬਾਬਾ ਨਾਨਕ ਦਾ, ਬਾਕੀ ਤੇ ਹਰ ਜਗ੍ਹਾ bjp ਹੈ, ਠੀਕ ਹੈ ਜੀ। ਉਹ ਸਾਡੇ ਭਰਾ ਕਾਹਲੋਂ ਸਾਹਿਬ ਆ ਗਏ ਨੇ ਤੇ ਹੁਣ ਫਤਿਹ ਹੀ ਫਤਿਹ ਆ।
ਅੱਛਾ ਪ੍ਰਧਾਨ ਸਾਹਿਬ, ਕਿਉਂਕਿ ਮੈਂ ਬੱਬੂ ਜੀ ਨੂੰ ਅਗਲਾ ਸਵਾਲ ਹੈ ਪੁੱਛਣ ਲੱਗਾ, ਪਹਿਲੇ ਤੁਹਾਨੂੰ ਪੁੱਛ ਲੈਂਦਾ। ਜਿਵੇਂ ਹੁਣ ਆਪਾਂ ਆਏ, ਜਿੱਥੇ ਜਿੱਥੇ ਤੁਸੀਂ ਰੈਲੀਆਂ ਕਰ ਰਹੇ ਹੋ, ਬਹੁਤ ਤਾਮਜਾਮ ਲਗਾਉਣਾ ਪੈ ਰਿਹਾ ਸਿਕਿਉਰਿਟੀ ਦਾ, ਬਹੁਤ ਹਰ ਜਗ੍ਹਾ ਤੇ ਤੁਹਾਨੂੰ ਵਿਰੋਧ ਦਾ ਸਾਹਮਣਾ ਵੀ ਕਰਨਾ ਪੈ ਰਿਹਾ ਕਿਸਾਨਾਂ ਦੇ, ਇਹੋ ਜਿਹੇ ਮਾਹੌਲ ਦੇ ਵਿੱਚ ਚੁਣਾਵ ਪ੍ਰਚਾਰ, ਚੋਣ ਪ੍ਰਚਾਰ ਕਰਨਾ ਸੌਖਾ ਸੀਗਾ ਤੁਹਾਡੇ ਲਈ?
ਨਹੀਂ, ਦੇਖੋ ਕੋਈ ਮੁਸ਼ਕਲ ਨਹੀਂ, ਕਿਸਾਨ ਵੀ ਆਪਣੇ ਭਰਾ ਨੇ ਔਰ ਮੈਂ ਕਿਸਾਨ ਪਰਿਵਾਰ ਤੋਂ ਹਾਂ, ਠੀਕ ਹੈ ਜੀ। ਆਪਾਂ ਉਹਨਾਂ ਦੀ ਮੁਸ਼ਕਲਾਂ ਸਮਝਦੇ ਹਾਂ। ਦੇਖੋ ਇਹ ਕੋਈ ਵੀ ਮਸਲਾ ਨਾ ਜੀ, ਇਹ ਬੈਠ ਕੇ ਹੱਲ ਹੋਣਾ। ਅੱਜ ਸਮੇਂ ਨਹੀਂ ਹੈ ਅੱਜ, ਕਿਉਂਕਿ ਅੱਜ ਇਲੈਕਸ਼ਨ ਕੋਡ ਲੱਗੇਦਾ। ਅੱਜ ਤੁਸੀਂ ਕਹੋਗੇ ਕਿ ਬੈਠਣਾ ਇਹਨਾਂ ਨਾਲ ਤਾਂ ਉਹਦਾ ਫਾਇਦਾ ਫਾਇਦਾ ਕੋਈ ਨਹੀਂ। ਮੈਂ ਤਾਂ ਉਹਨਾਂ ਨੂੰ ਭਰੋਸਾ ਦਵਾਇਆ ਕਿ ਤੁਸੀਂ ਚੁਣਾਵ ਦੇ ਬਾਅਦ ਪ੍ਰੋਗਰਾਮ ਬਣਾਓ, ਰਲ ਮਿਲ ਕੇ ਇਹਦਾ ਹੱਲ ਕਰਾਂਗੇ।
ਪ੍ਰਧਾਨ ਜੀ, ਤੁਸੀਂ ਸ਼ਾਮਲ ਹੋਏ ਹੋ bjp ਦੇ ਵਿੱਚ, ਪਿੰਡਾਂ ਦੇ ਵਿੱਚ ਤਾਂ ਇੱਧਰ ਆ ਜਾਓ, ਪਿੰਡਾਂ ਵਿੱਚ ਤਾਂ ਵੈਸੇ ਹੀ ਵਿਰੋਧ ਹੀ ਬੜਾ ਹੋ ਰਿਹਾ, ਤੁਹਾਨੂੰ ਡਰ ਨਹੀਂ ਲੱਗਿਆ ਕਿ ਕਿਹੜੀ ਪਾਰਟੀ ਜੁਆਇਨ ਕਰ ਲਈ, ਬਾਹਰ ਨਾਕਾ ਲੱਗਾ ਰਹਿੰਦਾ ਇਹਨਾਂ?
ਕੋਈ ਡਰ ਨਹੀਂ ਜੀ, ਡਰ ਕਦੀ ਮਨ 'ਚ ਰੱਖਿਆ ਨਹੀਂ। ਸਾਡਾ ਵੱਡਾ ਭਰਾ ਰਵੀਕਰਨ ਸਿੰਘ ਕਾਹਲੋਂ ਆ ਗਿਆ, ਸਾਡਾ ਵੈਸੇ ਜਿਹੜਾ ਡਰ ਹੈ ਉਹ ਵੀ ਖਤਮ ਹੋ ਗਿਆ ਜੀ।
ਚਲੋ ਫਿਰ ਮੇਰੇ ਹਿਸਾਬ ਨਾਲ ਤਾੜੀਆਂ ਮਾਰ ਦੇਣੀਆਂ ਚਾਹੀਦੀਆਂ ਇਸ ਵੇਲੇ।
ਬੱਬੂ ਜੀ, ਫਿਰ ਆਖਰੀ ਸਵਾਲ, ਕਿਉਂਕਿ ਸਮਾਂ ਤੁਹਾਡੇ ਕੋਲ ਘੱਟ ਹੈ ਔਰ ਮੈਂ ਦੇਖ ਰਿਹਾ ਕਿ ਸਿਕਿਉਰਿਟੀ ਵੀ ਉਸ ਤਰ੍ਹਾਂ ਦੇ ਇੰਤਜ਼ਾਮ ਕਰਨੇ ਪੈ ਰਹੇ ਨੇ, ਕਿੰਨੀ ਲੀਡ ਦੀ ਤੁਹਾਨੂੰ ਉਮੀਦ ਹੈ ਇਸ ਵੇਲੇ?
ਦੇਖੋ, ਜਿਹੜਾ ਨਾ ਜੀ ਪਾਰਟੀ ਦਾ ਵਰਕਰ ਲੜਾਈ ਲੜਦਾ, BJP ਦੇ ਵਰਕਰ ਨੇ ਲੜਾਈ ਲੜਨੀ ਹੈ ਜਿਹੜੀ, ਤੇ BJP ਨੇ ਸੀਟ ਜਿੱਤ ਕੇ BJP ਦੇ ਝੋਲੀ 'ਚ ਪਾਣੀ, ਭਾਰਤੀ ਜਨਤਾ ਪਾਰਟੀ ਦੀ ਝੋਲੀ 'ਚ ਪਾਣੀ। ਕੋਈ ਮੁਸ਼ਕਲ ਚੁਣਾਵ ਨਹੀਂ, ਚੁਣਾਵ BJP ਨੇ ਜਿੱਤਣਾ ਸੀ ਜੋ ਹਾਲਾਤ ਬਣ ਗਏ।
ਇੱਕ ਪਰਸਨਲ ਜਿਹਾ ਸਵਾਲ ਹੈ ਕਿ ਬੜਾ ਸਾਰੇ ਤੁਹਾਡੇ ਵਿਰੋਧੀ ਜਿਹੜੇ ਨੇ ਉਹੀ ਪ੍ਰਚਾਰ ਕਰਦੇ, ਬੜੇ ਸ਼ਾਂਤ ਨੇ, ਬੜੇ ਠੰਡੇ ਰਹਿੰਦੇ ਨੇ। ਉਹ ਮੈਂ ਵੀ ਦੇਖ ਰਿਹਾ ਕਿ ਤੁਸੀਂ ਘੱਟ ਜਵਾਬ ਦਿੰਦੇ ਹੋ, ਘੱਟ ਸ਼ਬਦਾਂ ਦੇ ਵਿੱਚ ਜਵਾਬ ਦੇ ਰਹੇ ਹੋ।
ਦਿਨੇਸ਼ ਬੱਬੂ ਦਾ ਕੰਮ ਦੇਖੋ, ਗੱਲ ਇਹ ਹੈ ਕਿ ਦਿਨੇਸ਼ ਬੱਬੂ ਦਾ ਕੰਮ ਬੋਲਦਾ।
ਇਹ ਵਿਰੋਧੀਆਂ ਦੇ ਫਿਰ ਭਾਰੂ ਕਿਵੇਂ ਪਾਓਗੇ? ਤੁਹਾਨੂੰ ਹਲਕੇ 'ਚ ਨਾ ਲੈ ਜਾਣ।
ਤੁਸੀਂ ਜਿੱਥੇ ਮਰਜ਼ੀ ਚੱਲ ਜਾਓ, ਜੇ ਤੁਸੀਂ ਸੁਜਾਨਪੁਰ ਜਾਓ, ਜੇ ਐਸੇ ਐਸੇ ਕੰਮ ਕੀਤੇ ਜਿਹੜੇ ਪੰਜਾਹ ਸਾਲ ਨਹੀਂ ਹੋਏ।
ਅੱਛਾ, ਹਾਂ,
ਇਸ ਕਰਕੇ ਬਹੁਤਾ ਬੋਲਣਾ ਥੋੜਾ, ਮਤਲਬ ਕੰਮ ਹੋਣਾ ਚਾਹੀਦਾ ਲੋਕਾਂ ਦੇ ਕਰਕੇ।
ਬਿਲਕੁਲ। ਧੰਨਵਾਦ ਤੁਹਾਡਾ ਸਾਡੇ ਨਾਲ ਗੱਲਬਾਤ ਕਰਨ ਲਈ।
ਬਹੁਤ ਬਹੁਤ ਧੰਨਵਾਦ ਜੀ, ਧੰਨਵਾਦ ਜੀ, ਧੰਨਵਾਦ।
ਇਹ ਸਨ ਗੁਰਦਾਸਪੁਰ ਤੋਂ BJP ਦੇ ਉਮੀਦਵਾਰ ਦਿਨੇਸ਼ ਬੱਬੂ, ਜੋ ਦਾਅਵਾ ਕਰ ਰਹੇ ਨੇ ਕਿ ਸੰਨੀ ਦਿਓਲ ਨੂੰ ਭੁੱਲ ਕੇ ਲੋਕ ਇਸ ਵਾਰ ਇਹਨਾਂ ਤੇ ਵਿਸ਼ਵਾਸ ਜਤਾਉਣਗੇ ਔਰ ਇੱਕ ਵਾਰ ਫਿਰ ਹੈ ਜਿਹੜਾ ਵਿਧਾਨ ਸਭਾ ਦੇ ਲੋਕ ਸਭਾ ਦੇ ਵਿੱਚ ਜ਼ਰੂਰ ਪਹੁੰਚਣਗੇ। BJP ਦੇ ਬਤੌਰ ਉਮੀਦਵਾਰ ਗੁਰਦਾਸਪੁਰ ਦੀ ਜਨਤਾ ਇਹਨਾਂ ਨੂੰ ਲੋਕ ਸਭਾ ਦੇ ਵਿੱਚ ਭੇਜੇਗੀ। ਦੇਖਦੇ ਰਹੋ।